ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਵੱਖ-ਵੱਖ ਨਵੀਆਂ ਸ਼ਖਸੀਅਤਾਂ ਨਾਲ, ਨਵੇਂ ਚਿਹਰਿਆਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਸਾਡੇ ਨਾਲ, ਅੱਜ ਅਸੀਂ ਪਿੰਡ ਅਕਾਲਗੜ੍ਹ ਦੇ ਵਿੱਚ ਖੜ੍ਹੇ ਹਾਂ। ਅਕਾਲਗੜ੍ਹ ਦਾ ਨਾਮ ਕਬੱਡੀ ਜਗਤ ਦੇ ਵਿੱਚ ਪਿੰਡ ਦਾ ਨਾਮ ਕਾਫੀ ਜਿਹੜਾ ਮਸ਼ਹੂਰ ਆ ਤੇ ਸਾਡੇ ਨਾਲ ਅੱਜ ਅਕਾਲਗੜ੍ਹ ਦਾ ਜੰਮਪਲ ਹੀ ਰਵੀ ਅਕਾਲਗੜ੍ਹ ਦੇ ਨਾਮ ਨਾਲ ਤੁਸੀਂ ਕਬੱਡੀ ਦਾ ਪਲੇਅਰ ਆ। ਅ, ਪਿਛਲੇ ਜਿਹੜੇ ਸੱਤ ਅੱਠ ਸਾਲ ਤੋਂ ਵੀ ਕਬੱਡੀ ਨਾਲ ਜੁੜੇ ਹਰ ਕੋਈ ਅ, ਬਾਈ ਨੂੰ ਜਾਣਦਾ ਹੀ ਸੀ। ਰਵੀ ਦਾ ਬਹੁਤ ਵਧੀਆ ਨਾਂ ਸੀ ਗਰਾਊਂਡਾਂ ਦੇ ਵਿੱਚ, ਬਹੁਤ ਵਧੀਆ ਪਲੇਅਰ ਸੀਗਾ। ਬਚਪਨ ਤੋਂ ਹੀ ਸ਼ੌਂਕ ਸੀਗਾ ਕਬੱਡੀ ਖੇਡਣ ਦਾ, ਕਿਉਂਕਿ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਟੂਰਨਾਮੈਂਟ ਹੁੰਦਾ ਤੇ ਉਹਦੇ ਕਰਕੇ ਇਸ ਪਿੰਡ ਦੇ ਜਿਹੜੇ ਆਮ ਹੀ ਮ, ਬੱਚੇ ਆ ਉਹ ਬਚਪਨ 'ਚ ਹੀ ਖੇਡਣਾ ਸ਼ੁਰੂ ਕਰ ਦਿੰਦੇ ਆ ਤੇ ਕੁਝ ਕੁ ਬੱਚੇ ਆ ਜਿਹੜੇ ਗਰਾਊਂਡਾਂ ਦਾ ਸ਼ਿਕਾਰ ਵੀ ਬਣੇ। ਉਹਨਾਂ ਨੇ ਆਪਣਾ ਜਿਹੜਾ ਨਾਮ ਆ ਖੂਬ ਜਿਹੜਾ ਆਲ ਓਵਰ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਪੰਜਾਬ ਤੋਂ ਬਾਹਰ ਵੀ ਕ- ਕਬੱਡੀ ਕੱਪ ਹੁੰਦੇ ਆ, ਉੱਥੇ ਅ, ਜਿਹੜਾ ਆਪਣਾ ਨਾਮ ਕਮਾਇਆ। ਤੇ ਇਸੇ ਤਰ੍ਹਾਂ ਬਾਈ ਦੇ ਕੋਈ ਅ, ਦੋ ਕੁ ਸਾਲ ਦਾ ਵਕਫੇ ਦੇ ਵਿੱਚ ਇੱਕ ਗਰਾਊਂਡਾਂ ਨਾਲੋਂ ਟੁੱਟ ਗਏ ਸੀਗੇ, ਕੋਈ ਕਾਰਨ ਹੀ ਇਸ ਤਰ੍ਹਾਂ ਦੇ ਬਣ ਗਏ ਸੀਗੇ ਤੇ ਗਰਾਊਂਡਾਂ ਤੋਂ ਇਹਨਾਂ ਨੂੰ ਹਟਣਾ ਪੈ ਗਿਆ ਸੀਗਾ, ਗਰਾਊਂਡਾਂ ਤੋਂ ਪਾਸੇ ਚਲੇ ਗਏ ਸੀਗੇ। ਪਰ ਜਿਹੜੇ ਇਹਨਾਂ ਨੂੰ ਚਾਹੁਣ ਵਾਲੇ ਸੀਗੇ, ਜਿਹੜੇ ਇਹਨਾਂ ਦੀ ਕਲਾ ਨੂੰ ਪਹਿਚਾਣਦੇ ਸੀ, ਉਹਨਾਂ ਨੇ ਫਿਰ ਇਹਨਾਂ ਨੂੰ ਨਾਲ ਸੰਪਰਕ ਕੀਤਾ ਤੇ ਗਰਾਊਂਡਾਂ ਦੇ ਨਾਲ ਇਹਨਾਂ ਨੂੰ ਟੱਚ ਦੇ ਵਿੱਚ ਰੱਖਿਆ। ਤੇ ਬਾਈ ਨੇ ਹੁਣ ਜਿਹੜਾ ਨਾਲੇ ਪੋਸਟਰ ਡਿਜ਼ਾਇਨਿੰਗ ਦਾ ਪਹਿਲਾਂ ਕੰਮ ਸ਼ੁਰੂ ਕੀਤਾ ਸੀਗਾ, ਉਹਦੇ ਨਾਲ ਨਾਲ ਹੁਣ ਇਹਨਾਂ ਨੇ ਜਿਹੜਾ ਟਰੋਫੀ ਇੱਕ ਹਾਊਸ ਖੋਲ੍ਹਣ ਜਾ ਰਹੇ ਆ। ਅੱਜ ਤਾਂ ਆਪਾਂ ਬਾਈ ਦੇ ਘਰੇ ਹੀ ਬੈਠੇ ਸੀਗੇ, ਪ- ਇੱਥੋਂ ਸੇਲ ਪਰਚੇਜ ਦਾ ਜਿਹੜਾ ਕੰਮ ਕਰ ਰਹੇ ਆ। ਵੈਸੇ ਵੈਸੇ ਇਹਨਾਂ ਨੇ ਕਿਤੇ ਜਿਹੜਾ ਹੋਰ ਸਟੇਸ਼ਨ ਤੇ, ਉਹ ਵੀ ਤੁਹਾਨੂੰ ਜਲਦੀ ਜਾਣਕਾਰੀ ਦੇਵਾਂਗੇ, ਕਿਤੇ ਵਧੀਆ ਸਟੇਸ਼ਨ ਤੇ ਜਿਹੜਾ ਇਹ ਆਪਣਾ ਸਟੋਰ ਬਣਾਉਣਗੇ ਤੇ ਇੱਥੇ ਵਧੀਆ ਇਹਨਾਂ ਦਾ ਸੇਲ ਪਰਚੇਜ ਦਾ ਕੰਮ ਕਰਦਾ। ਆਓ ਆਪਾਂ ਪਹਿਲਾਂ ਇਹਨਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਅੱਜ ਇਹਨਾਂ ਨਾਲ ਕਰਾਂਗੇ ਆਪਾਂ ਢੇਰ ਸਾਰੀਆਂ ਗੱਲਾਂ। ਹਾਂਜੀ ਰਵੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਭਰਾਵਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਅੱਜ Daily Report TV ਦੀ ਟੀਮ ਆਪਣੇ ਘਰੇ ਪਿੰਡ ਅਕਾਲਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਪਣੇ ਟਰਾਫੀ ਹਾਊਸ ਤੇ ਪਹੁੰਚੀ ਆ। ਸਰਬ ਸਾਂਝਾ ਸਪੋਰਟਸ ਟਰਾਫੀ ਹਾਊਸ ਤੇ ਪਹੁੰਚੀ। ਇਹਨਾਂ ਦਾ ਆਪਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ welcome ਬਾਈ, ਤੁਸੀਂ ਆਪਣੇ ਘਰ ਆਏ ਆ, ਇੱਕ ਨਿਮਾਣੇ ਦੀ ਹਨਾ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਏ ਆ ਆਪਾਂ ਨੂੰ।
ਅਹ ਰਵੀ, ਗੱਲ ਕਰੀਏ ਤਾਂ ਪਿਛਲੇ ਮੈਨੂੰ ਲੱਗਦਾ ਅੱਠ ਨੌਂ ਸਾਲਾਂ ਤੋਂ ਜਿਹੜਾ ਵੀ ਕਰ- ਅਹ ਇਹਦਾ ਪ੍ਰੇਮੀ ਆ ਕੋਈ ਕਬੱਡੀ ਨਾਲ ਜੁੜਿਆ, ਤੇ ਮੈਨੂੰ ਲੱਗਦਾ ਹਰੇਕ ਹੀ ਗਰਾਊਂਡ ਦੇ ਵਿੱਚ ਤੈਨੂੰ ਜਾਣਦਾ ਹੀ ਹੋਣਾ।
ਹਾਂਜੀ ਹਾਂਜੀ ਬਈ, ਆਪਾਂ ਨੂੰ ਨਾ ਕਬੱਡੀ 'ਚ ਹਰ ਇੱਕ ਬੰਦਾ ਹੀ ਜਾਣਦਾ ਗਾ, ਸਾਰੇ ਮੰਨ ਲਓ ਕਮੈਂਟੇਟਰ, ਰੈਫਰੀ, ਪਲੇਅਰ, ਹਰ ਇੱਕ ਬੰਦਾ ਯਾਰ ਬਈ ਆਪਾਂ ਨੂੰ ਜਾਣਦਾ ਕਬੱਡੀ ਦੇ ਜ਼ਰੀਏ ਹਨਾ। ਤੇ ਕੋਈ ਯਾਰ ਟਾਈਮ ਆ ਗਿਆ ਸੀ ਆਪਾਂ ਕਬੱਡੀ ਤੋਂ ਜਮਾਂ ਦੂਰ ਹੋ ਗਏ ਸੀਗੇ।
ਜਿਹੜਾ ਉਹ ਦੋ ਤਿੰਨ ਸਾਲ ਦਾ ਦੌਰ ਸੀਗਾ ਰਵੀ, ਉਹ ਕਿਸ ਤਰ੍ਹਾਂ ਦਾ ਬੀਤਿਆ? ਉਹਦੀਆਂ ਅਮ, ਜਿਹੜੀਆਂ ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਵੀ ਕਿਸ ਤਰ੍ਹਾਂ ਦਾ ਬੀਤਿਆ ਜਦੋਂ ਗਰਾਊਂਡ ਨਾਲੋਂ ਵੀ ਟੁੱਟ ਗਏ, ਪਲੇਅਰਾਂ ਨਾਲੋਂ ਵੀ ਟੁੱਟ ਗਏ ਸੀ।
ਬਈ ਯਾਰ ਇਹੋ ਜਿਹਾ ਟਾਈਮ ਆ ਗਿਆ ਸੀ ਯਾਰ, ਆਪਾਂ ਇਕੱਲੇ ਰਹਿ ਗਏ ਸੀ ਹਨਾ। ਚੱਲ ਆਪਣਾ ਮਾਂ ਪਿਓ ਘਰ ਦੇ ਰਹਿ ਗਏ ਸੀ ਜਿਨ੍ਹਾਂ ਨੇ ਸਾਥ ਦਿੱਤਾ ਆਪਣਾ ਨਾ। ਚੱਲ ਆਪਣੀ ਲਾਈਨ, ਚੱਲ ਆਪਾਂ ਪਲੇਅਰ ਸੀਗੇ ਹਨਾ, ਖੇਡਦੇ ਸੀਗੇ, ਚੱਲ ਕਿਤੇ ਆਪਾਂ ਗਲਤ ਸੰਗ 'ਚ ਰਲ ਗਏ ਤੇ ਆਪਣੀ ਗੱਡੀ ਇੱਕ ਵਾਰੀ ਬਈ ਜਮਾਂ ਲਾਈਨ ਤੋਂ ਲਹਿ ਗਈ ਸੀਗੀ ਤੇ ਵੀ ਆਪਾਂ ਨੂੰ ਕੋਈ ਨਹੀਂ ਪਛਾਣਦਾ ਸੀਗਾ, ਕੋਈ ਵੀ ਬੰਦਾ ਨਹੀਂ ਪਛਾਣਦਾ ਸੀ। ਅਗਲਾ ਕਹਿੰਦਾ ਸੀ ਉਹ ਜਾਂਦਾ ਯਾਰ, ਆਪਣੇ ਤੋਂ ਕੁਛ ਮੰਗ ਨਾ ਲਵੇ ਕੋਈ ਚੀਜ਼ ਹਨਾ। ਤੇ ਕੋਈ ਟਾਈਮ ਹੀ ਇਹੋ ਜਿਹਾ ਆ ਗਿਆ ਸੀਗਾ। ਤੇ ਫਿਰ ਬਈ ਕੁਛ ਟਾਈਮ ਆਪਾਂ ਕੋਈ ਆਪਦਾ ਕਿਰਤ ਕੀਤੀ, ਹੱਥੀਂ ਕੰਮ ਕੀਤਾ ਨਾ, ਕੋਈ ਕੰਮ ਕਾਰ ਕਰਦੇ ਰਹੇ।
ਇੱਕ ਦਿਨ ਬਈ ਆਪਾਂ ਨੂੰ ਫੇਸਬੁੱਕ 'ਤੇ ਫੋਨ ਆਇਆ, ਮੈਸੇਜ ਆਇਆ ਬਾਈ ਦਾ, ਹਰਦੀਪ ਸੰਘਾ ਕੈਨੇਡਾ ਚੱਕ ਜਾਨੀ, ਉਹ ਬੰਦਾ ਮੇਰੇ ਲਈ ਰੱਬ ਬਣ ਕੇ ਆਇਆ ਬਈ ਯਾਰ।
ਅੱਛਾ। ਅੱਛਾ।
ਉਹਨਾਂ ਨੇ ਮੈਨੂੰ ਮੈਸੇਜ ਕੀਤਾ, ਕਹਿੰਦੇ ਤੂੰ ਵੀ ਕੋਈ ਕੰਮ ਕਾਰ ਕਰ ਲਾ, ਕੀ ਕਰਦਾ ਨਾ? ਮੈਂ ਕਿਹਾ ਬਈ ਕੋਈ ਨਹੀਂ ਕਰਦਾ, ਮੈਂ ਪੜ੍ਹਿਆ ਵੀ ਹੈ ਨਾ, ਚੱਲ ਆਪਣੀ ਬੀ ਸੀ ਏ ਕੀਤੀ ਹੈ ਨਾ ਅਤੇ ਪੜ੍ਹੇ ਵੀ ਹਾਂ ਅਤੇ ਬੈਂਕ 'ਚ ਵੀ ਮੈਂ ਜੋਬ ਕਰਦਾ ਰਿਹਾ।
ਠੀਕ ਹੈ।
ਚੱਲ ਉਹ ਸਿਸਟਮ ਹੀ ਇਹੋ ਜਿਹਾ ਸੀ, ਚੱਲ ਉਹ ਵੀ ਆਪਾਂ ਨੂੰ ਛੱਡਣੀ ਪਈ ਹੈ ਨਾ।
ਅੱਛਾ।
ਬੈਂਕ ਦੀ ਜੋਬ ਵੀ ਛੱਡਤੀ ਮੈਂ। ਅਤੇ ਫਿਰ ਬਾਈ ਦਾ ਮੈਨੂੰ ਫੋਨ ਆਇਆ, ਉਦੋਂ ਮੈਂ ਕੰਮ ਕਾਰ ਹੀ ਕਰਦਾ ਹੁੰਦਾ ਸੀ ਘਰ ਦੇ ਜਾਂ ਕੋਈ ਆਪਦਾ ਮਾੜਾ ਮੋਟਾ ਨਾ।
ਠੀਕ ਹੈ।
ਬਾਈ ਕਹਿੰਦਾ, ਅਤੇ ਅਗਲੇ ਦਿਨ ਸੁਬਾਹ ਬਾਈ ਨੇ ਮੈਨੂੰ ਆਪ ਕੈਨੇਡਾ ਦੇ ਵਿੱਚੋਂ, ਬਰੈਂਪਟਨ ਦੇ ਵਿੱਚੋਂ ਬਾਈ ਹਰਦੀਪ ਸਿੰਘ ਨੇ ਕਾਲ ਕੀਤੀ ਮੈਸੇਂਜਰ 'ਤੇ।
ਅੱਛਾ।
ਮੈਨੂੰ ਕਹਿੰਦਾ ਤੂੰ ਕੀ ਕਰਦਾ ਹੁੰਦਾ? ਮੈਂ ਕਿਹਾ ਬਈ ਵਿਹਲਾ ਹੁੰਦਾ ਗਾ। ਉਹ ਕਹਿੰਦਾ ਯਾਰ ਤੇਥੋਂ ਨਾ ਇੱਕ ਕੰਮ ਕਰਾਉਣਾ ਗਾ ਅਤੇ ਤੂੰ ਉਹ ਕੰਮ ਕਰਿਆ ਕਰ।
ਠੀਕ ਹੈ।
ਮੈਂ ਕਿਹਾ ਬਈ ਦੱਸੋ, ਕੋਈ ਚੱਕਰ ਨਹੀਂ। ਮੈਂ ਕਿਹਾ ਤੁਸੀਂ ਫੋਨ ਕੀਤਾ ਨਾ।
ਹਾਂਜੀ।
ਬਾਈ ਕਹਿੰਦਾ ਤੂੰ ਪੋਸਟਰ ਐਡੀਟਿੰਗ ਦਾ ਕੰਮ ਚਲਾ, ਕਹਿੰਦਾ ਵਧੀਆ ਕੰਮ ਆ ਤੇਰੇ ਲਈ, ਕਹਿੰਦਾ ਤੂੰ ਕਰ ਵੀ ਸਕਦਾ ਗਾ।
ਠੀਕ ਹੈ।
ਅਤੇ ਉਹਨੇ ਮੈਨੂੰ, ਹਾਂ ਜਾਣ ਪਛਾਣ ਵੀ ਆ, ਅਤੇ ਬਾਈ ਹਰਦੀਪ ਹੋਰਾਂ ਨਾਲ ਆਪਣੀ ਪਹਿਲਾਂ ਵੀ ਚੱਲ ਮੁਕਤਸਰ ਜਿੰਮ ਲਾਉਂਦੇ ਸੀ ਬਾਈ ਗੁਰਮਿੰਦਰ ਚਹਿਲ ਕੋਲੇ ਰੈੱਡ ਕ੍ਰੋਸ ਜਿੰਮ 'ਚ, ਅਤੇ ਬਾਈ ਦੇ ਭਰਾ ਨਾਲ ਵੀ ਆਪਣੀ ਡਾਇਮੰਡ ਪ੍ਰਦੀਪ ਡਾਇਮੰਡ ਨਾਲ, ਬਾਈ ਸੁਖਪਾਲ ਹੋ ਗਿਆ ਸੰਘਾ ਜਾਨੀ ਸਰ ਵਾਲਾ ਪੰਜਾਬ ਪੁਲਿਸ ਵਾਲਾ, ਉਹਨਾਂ ਨਾਲ ਆਪਣੀ ਪਹਿਲਾਂ ਵੀ ਵਧੀਆ ਸੀ ਸਾਰੇ ਬੰਦੇ ਨਾਲ, ਕਿਉਂਕਿ ਨਾਲ ਨਾਲ ਦੇ ਪਿੰਡ ਆ, ਸਾਰੇ ਬੰਦੇ ਨਾਲ ਤੁਹਾਨੂੰ ਪਤਾ ਹੀ ਹੈ ਨਾ, ਸਾਰਿਆਂ ਨਾਲ ਵਧੀਆ ਹੁੰਦੀ ਆ ਆਪਣੀ।
ਜਾਣ ਪਛਾਣ ਵੀ ਤੇਰੀ। ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ। ਹਾਂਜੀ ਹਾਂਜੀ।
ਅਤੇ ਜਦੋਂ ਮੰਨ ਲਓ ਬਾਈ ਨੇ, ਮੈਂ ਕਿਹਾ ਬਾਈ ਕੋਈ ਚੱਕਰ ਨਹੀਂ, ਮੈਂ ਕਿਹਾ ਵੀ ਆਪਾਂ ਪੋਸਟਰ ਐਡੀਟਿੰਗ ਦਾ ਕੰਮ ਕਰ ਲੈਂਦੇ ਹਾਂ ਹੈ ਨਾ।
ਠੀਕ ਹੈ।
ਅਤੇ ਚੱਲ ਮੈਂ ਕੋਈ ਆਪਦੇ ਫੋਨ ਦੇ ਜ਼ਰੀਏ ਹੀ ਮੰਨ ਲਓ ਉਹ ਕੀਤਾ ਕੋਈ ਹਾਂ ਹਾਂ ਫੋਨ ਦੇ ਜ਼ਰੀਏ ਮੰਨ ਲਓ ਮੈਂ ਐਪ ਕੋਈ ਡਾਊਨਲੋਡ ਕਰ ਲਿਆ, ਉਹਦੇ ਰਾਹੀਂ ਮੈਂ ਪੋਸਟਰ ਮਾੜੇ ਮੋਟੇ ਬਣਾਏ।
ਇਹ ਜਿਹੜੀ ਐਡ ਫੋਨ ਦੇ ਜ਼ਰੀਏ ਕੀਤੀ ਸੀ, ਹੈ ਨਾ?
ਅਤੇ ਇੱਕ ਮੁੰਡਾ ਸੀਗਾ ਆਪਣਾ ਰਮਨ ਰੋੜੀ ਕਪੂਰੇ ਵਾਲਾ, ਉਹ ਬੰਦਾ ਬਹੁਤ ਪੁਰਾਣੇ ਪੋਸਟਰ ਐਡਿਟ ਕਰਦਾ ਗਾ, ਰਮਨ ਆ ਮੁੰਡਾ ਰੋੜੀ ਕਪੂਰੇ ਤੋਂ।
ਅੱਛਾ। ਠੀਕ ਹੈ।
ਉਹ ਤੋਂ ਮੈਂ ਪੁੱਛਿਆ, ਉਹਨੇ ਚੱਲ ਆਪਣੇ ਭਰਾ ਆਪਣਾ, ਉਹਦੇ ਨਾਲ ਆਪਣੀ ਕਬੱਡੀ ਤੋਂ ਸ਼ੁਰੂ ਤੋਂ ਬਹੁਤ ਜ਼ਿਆਦਾ ਲਿਆਏ ਸੀਗੀ। ਉਹ ਬੰਦੇ ਨੇ ਆਪਾਂ ਨੂੰ ਭਰਾ ਤੌਰ 'ਤੇ ਭਰਾ ਹੀ ਮੰਨਿਆ ਸੀ, ਉਹਨੇ ਬੰਦੇ ਨੇ ਆਪਾਂ ਨੂੰ ਬਹੁਤ ਗੁਣ ਦਿੱਤੇ ਐਡੀਟਿੰਗ ਦੇ।
ਠੀਕ ਹੈ।
ਠੀਕ ਆ, ਉਸ ਤੋਂ ਬਾਅਦ ਐਡੀਟਿੰਗ 'ਤੇ ਕੋਈ ਵੀ ਮੰਨ ਲਓ ਹੁੰਦੀ ਉਹ ਤੋਂ ਪੁੱਛ ਲੈਂਦਾ। ਉਦੋਂ ਬਾਅਦ ਆਪਣਾ ਇੱਕ ਹੈਗਾ ਢਿੱਲੋਂ ਕ ਕਬੱਡੀ ਪੀ ਬੀ ਜ਼ੀਰੋ ਚਾਰ ਵਾਲਾ, ਫੋਰ ਕੇ ਵਾਲਾ ਵੱਜਦਾ ਢਿੱਲੋਂ, ਫੋਰ ਕੇ ਵਾਲਾ ਦੀਪ ਸਿੰਘ ਵਾਲਾ, ਢਿੱਲੋਂ ਫੋਰ ਦੀਪ ਸਿੰਘ ਵਾਲੇ ਵਾਲਾ ਵੱਜਦਾ ਗਾ।
ਠੀਕ ਹੈ। ਠੀਕ ਹੈ।
ਉਹ ਬੰਦੇ ਨੇ ਆਪਾਂ ਨੂੰ ਚੱਲ ਉਹਨੇ ਵੀ ਆਪਾਂ ਨੂੰ ਵੀ ਐਡੀਟਿੰਗ ਦੇ ਬਹੁਤ ਵਧੀਆ ਸਾਰਾ ਕੁਛ ਦਿੱਤਿਆ ਦੱਸਿਆ। ਇੱਕ ਮੁੰਡਾ ਹੈਗਾ ਦੀਪ ਪੈਰੋ, ਮੁੰਡਾ ਉਹ ਪੈਰੋ ਰਹਿ ਗਿਆ, ਉਹ ਮਾਨਸੇ ਵਾਲੀ ਦੀਪ ਆ ਮੁੰਡਾ ਪੈਰੋ, ਉਹਨੇ ਵੀ ਆਪਾਂ ਨੂੰ ਬਹੁਤ ਕੁਛ ਦੱਸਿਆ ਵਿਚਾਰੇ ਨੇ ਐਡੀਟਿੰਗ ਬਾਰੇ।
ਅੱਛਾ।
ਅਤੇ ਉਦੋਂ ਬਾਅਦ ਮੈਂ ਕਰਨ ਲੱਗ ਗਿਆ ਅਤੇ ਐਡੀਟਿੰਗ ਕਰਨ ਲੱਗਾ, ਮੇਰੇ ਪੋਸਟਰ ਬਈ ਚੱਲਣ ਲੱਗ ਗਏ ਬਹੁਤ।
ਅੱਛਾ, ਜਿਹੜੇ ਟੂਰਨਾਮੈਂਟਾਂ ਦੇ ਪੋਸਟਰ ਬਣਦੇ ਸੀ ਉਹਨਾਂ ਦੀ ਐਡੀਟਿੰਗ ਕਰਦੇ ਸੀ?
ਪਹਿਲਾਂ ਮੈਂ ਜਮਾਂ ਜਾਂ ਹਾਂ ਟੂਰਨਾ ਹਾਂਜੀ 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 ਟੂਰਨਾਮੈਂਟ ਦੇ ਪੋਸਟਰ ਐਡੀਟਿੰਗ ਕਰਦਾ ਸੀ, ਕਿਸੇ ਦਾ ਪਲੇਅਰ ਦਾ ਸਨਮਾਨ ਆ ਕਬੱਡੀ ਟੂਰਨਾਮੈਂਟ ਦਾ।
ਨਹੀਂ ਰਵੀ, ਉਹ ਕੰਮ ਤੁਸੀਂ ਘਰੇ ਕਰਦੇ ਸੀ ਜਾਂ ਕਿਤੇ ਹੋਰ ਦ- ਦਫ਼ਤਰ ਵਗੈਰਾ, ਦੁਕਾਨ ਵਗੈਰਾ ਹੋਰ ਕੀਤੀ?
ਨਾ ਨਾ ਬਈ ਮੈਂ ਕੰਮ 'ਤੇ ਜਾਂਦਾ ਹੁੰਦਾ ਸੀ, ਵਿੱਚੋਂ ਕੰਮ ਤੋਂ ਕਿਤੇ ਛੁੱਟੀ ਹੋਣੀ ਉਦੋਂ ਪੋਸਟਰ ਬਣਾ ਲਿਆ ਕੋਈ ਹੈ ਨਾ, ਘਰੇ ਆ ਕੇ ਪੋਸਟਰ ਬਣਾ ਲਿਆ, ਪਾਰਟ ਟਾਈਮ ਹੀ ਕਰਦੇ ਸੀ।
ਅੱਛਾ, ਠੀਕ ਹੈ, ਪਾਰਟ ਟਾਈਮ ਹੀ ਕਰਦੇ ਸੀ ਉਹ।
ਉਹਨਾਂ ਦਾ ਉਦੋਂ ਆਪਾਂ ਨੂੰ ਕੋਈ ਵੀ ਰੁਪਈਆ ਨਹੀਂ ਮਿਲਦਾ ਹੁੰਦਾ ਸੀ, ਕੁਛ ਨਹੀਂ ਮਿਲਦਾ ਹੁੰਦਾ ਸੀ।
ਅੱਛਾ ਅੱਛਾ, ਠੀਕ ਹੈ। ਠੀਕ ਹੈ। ਉਹ ਤਾਂ ਇੱਕ ਸਿੱਖ ਹੀ ਰਹੇ ਸੀ।
ਫਿਰ ਮੈਨੂੰ ਘਰ ਦੇ, ਹਾਂ ਘਰ ਦੇ ਵੀ ਅਤੇ ਕੋਈ ਬੰਦੇ ਹੋਰ ਵੀ ਪੈ ਕਹਿਣ ਲੱਗ ਗਏ ਵੀ ਯਾਰ ਤੂੰ ਕੀ ਐਵੇਂ ਮੱਥਾ ਮਾਰਿਆ, ਨਿਗ੍ਹਾ ਘਟਾ ਲੂੰਗਾ, ਕੁਛ ਹੋ ਜੂਗਾ। ਚੱਲ ਮੈਂ ਹਾਂਜੀ ਹਾਂਜੀ ਮੈਂ ਫੋਨ 'ਤੇ ਕਰਦਾ ਸੀ ਉਹ ਕੰਮ ਬਈ, ਉਹ ਕਿਹੜਾ ਪੀ ਸੀ ਵਾਲਾ ਕੰਮ ਮੈਂ ਫੋਨ 'ਤੇ ਹੀ ਕਰਦਾ ਹੁੰਦਾ ਸੀ।
ਅੱਛਾ, ਉਹ ਸਾਰਾ ਕੰਮ ਪੀਸੀ ਤੇ ਹੁੰਦਾ ਹੁਣ? ਅੱਛਾ।
ਐਪ ਲਿਆ ਸੀਗਾ ਮੈਂ, ਐਪ ਰਾਹੀਂ ਮੈਂ ਉਹ ਕੰਮ ਕਰਦਾ ਰਿਹਾ।
ਠੀਕ ਹੈ। ਠੀਕ।
ਅਤੇ ਹੌਲੀ ਹੌਲੀ ਮੈਂ ਹੋਰ ਇੱਕ ਐਪ ਆ ਗਿਆ, ਉਹਦੇ ਰਾਹੀਂ ਮੈਂ ਫਿਰ ਡੇਟਿੰਗ ਦਾ ਕੰਮ ਸ਼ੁਰੂ ਕੀਤਾ, ਫਿਰ ਤਾਂ ਬਾਬੇ ਨਾਨਕ ਦੀ ਕਿਰਪਾ ਐਸੀ ਹੋਈ, ਆਪਣੇ ਸੰਤ ਬਾਬਾ ਭਗਤ ਸਿੰਘ ਦੀ ਸਮਾਧ ਆ ਆਪਣੇ ਗੁਰਦੁਆਰਾ ਸਾਹਿਬ ਕੋਲੇ, ਟੂਰਨਾਮੈਂਟ ਉਹਨਾਂ ਦੀ ਯਾਦ 'ਚ ਹੁੰਦਾ ਗਾ।
ਹਾਂਜੀ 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 ਉਹਨਾਂ ਜੱਜ।
ਫਿਰ ਆਪਣੇ ਤਾਂ ਐਸੀ ਕਿਰਪਾ ਹੋਈ ਬਈ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਨਾ ਦੁਬਾਰਾ ਫਿਰ ਰਵੀ ਰਵੀ ਹੋਣ ਲੱਗ ਗਈ ਸਾਰੇ ਟੂਰਨਾਮੈਂਟ 'ਤੇ, ਆਪਣੇ ਵਧੀਆ ਸਨਮਾਨ ਹੋਣ ਲੱਗ ਗਏ।
ਤੇ ਹੁਣ ਰਵੀ, ਅਕਸਰ ਹੀ ਦੇਖਦੇ ਹਾਂ ਕਿਤੇ ਵੀ, ਹੁਣ ਪਹਿਲਾਂ ਤਾਂ ਇਕੱਲੇ ਕਬੱਡੀ ਦੇ ਟੂਰਨਾਮੈਂਟ 'ਤੇ ਸੀ, ਹੁਣ ਕੋਈ ਕਿਤੇ ਵੀ ਫੁੱਟਬਾਲ ਦਾ ਟੂਰਨਾਮੈਂਟ ਹੁੰਦਾ, ਕ੍ਰਿਕਟ ਦਾ ਟੂਰਨਾਮੈਂਟ ਹੁੰਦਾ, ਅਤੇ ਮਹਿਸੂਸ ਹੁੰਦਾ ਹੋਣਾ ਜਿਹੜਾ ਦੋ ਤਿੰਨ ਸਾਲ ਦਾ ਜਿਹੜਾ ਤੁਹਾਡਾ ਵਕਫਾ ਜਿਹੜਾ ਇਹਨਾਂ ਗਰਾਊਂਡਾਂ ਤੋਂ ਪਾਸੇ ਰਹਿ ਗਏ, ਹੁਣ ਮਹਿਸੂਸ ਹੁੰਦਾ ਹੋਣਾ ਵੀ ਉਹਨਾਂ 'ਚ ਤਾਂ ਹੋਰ ਵੀ ਬੜਾ ਨਾਮ ਆਉਂਦਾ ਸੀ।
ਬਈ ਮੈਂ ਨਾ ਬਹੁਤ ਪਿੱਛੇ ਹੋ ਗਿਆ, ਘੱਟੋ ਘੱਟ ਕਈ ਸਾਲ ਪਿੱਛੇ ਹੋ ਗਿਆ ਵੀ ਉਹ ਮੈਂ ਦੋ ਤਿੰਨ ਸਾਲ ਕਿਹੜੇ ਗਲਤ ਕੰਮਾਂ 'ਚ ਗਾਲ ਤੇ ਹੈ ਨਾ, ਲੜਾਈਆਂ ਝਗੜਿਆਂ 'ਚ ਜਾਂ ਕੋਈ ਹੋਰ ਕੰਮਾਂ 'ਚ ਗਾਲ ਤੇ ਹੈ ਨਾ। ਅਤੇ ਜੇ ਉਹੀ ਕੰਮ ਮੈਂ ਫੇਰ ਕਬੱਡੀ ਨਾਲ ਹੀ ਉਦੋਂ ਦੇ ਜੁੜਿਆ ਹੁੰਦਾ ਤਾਂ ਅੱਜ ਨੂੰ ਆਪਣਾ ਵੀ ਇੱਦੋਂ ਵੀ ਜ਼ਿਆਦਾ ਨਾਂ ਹੋਣਾ ਸੀ ਬਈ।
ਇੱਕ ਰਵੀ, ਹੋਰ ਗਰਾਊਂਡਾਂ ਨਾਲ ਜੁੜੀ ਗੱਲ ਕਰ ਲਈਏ, ਪਲੇਅਰਾਂ ਨਾਲ ਜੁੜੀ ਗੱਲ ਕਰ ਲਈਏ, ਜਿਵੇਂ ਕਬੱਡੀ ਦੇ ਪਲੇਅਰ ਆ ਜ਼ਿਆਦਾਤਰ, ਆਪਾਂ ਆਪਦੇ ਏਰੀਏ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਪਲੇਅਰ ਤਾਂ ਮਜ਼ਦੂਰ ਘਰਾਂ ਤੋਂ ਹੁੰਦੇ ਆ, ਅਤੇ ਜਿਹੜੀ ਆਪਣੀ ਗੇਮ ਆ ਇਹਦੇ ਲਈ ਖੁਰਾਕ ਦੀ ਵੀ ਬਹੁਤ ਜ਼ਿਆਦਾ ਲੋੜ ਹੁੰਦੀ ਆ, ਅਤੇ ਉਹਨਾਂ ਦੇ ਯਾਰ ਕਿਵੇਂ ਦੇਖਦੇ ਹੋ ਵੀ ਸਰਕਾਰ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ ਜਿਹੜੇ ਉਹ ਵਧੀਆ ਆਪਦੀ ਗੇਮ ਨੂੰ ਰੱਖਣ, ਕਿਉਂਕਿ ਮਜ਼ਦੂਰ ਪਰਿਵਾਰਾਂ ਦੇ ਆ ਉਹ ਕਈ ਵਾਰੀ ਤਾਂ ਖੁਰਾਕ ਕਰਕੇ ਗੇਮ ਨੂੰ ਛੱਡ ਜਾਂਦੇ ਆ।
ਬਾਈ ਨਾ ਯਾਰ ਮੈਂ ਤੈਨੂੰ ਦੱਸ ਦਾਂਗਾ ਬਈ ਆਦੀਵਾਲ ਸਾਹਿਬ, ਕਿਹੜੇ ਮੰਨ ਲਓ ਪਲੇਅਰ ਆ ਨਾ ਅੱਧੋ ਮੰਨ ਲਓ ਪਲੇਅਰ ਕਿਹੜੇ ਵਜਨੀ ਤੋਂ ਲੈ ਕੇ ਓਪਨ ਤੱਕ ਕੋਈ ਵੱਡਾ ਪਲੇਅਰ ਹੋਊਗਾ, ਨਹੀਂ ਤਾਂ ਵਜਨੀ ਸਾਰੇ ਕਿਹੜੇ ਵੇਟ ਖੇਡਦੇ ਨਾ ਸਾਰੇ ਆਪਣੇ ਮੀਡੀਅਮ ਪਰਿਵਾਰਾਂ ਦੇ ਜਾਂ ਗਰੀਬ ਪਰਿਵਾਰਾਂ ਦੇ ਜਾਂ ਛੋਟਾ ਜ਼ਿਮੀਂਦਾਰ ਹੋ ਗਿਆ, ਉਹ ਬੰਦੇ ਕੌਡੀ ਖੇਡਦੇ ਆ, ਕਿਉਂਕਿ ਵੀ ਆਪਾਂ ਤਾਂ ਕੌਡੀ ਵਾਲਿਆਂ ਨੂੰ ਹਰ ਰੋਜ਼ ਮਿਲਦੇ ਰਹਿੰਦੇ ਹਾਂ ਹੈ ਨਾ।
ਹਾਂਜੀ ਹਾਂਜੀ।
ਅਤੇ ਖੁਰਾਕ ਦਾ ਵੀ ਬਹੁਤ ਔਖਾ ਹੋ ਜਾਂਦਾ, ਕਈ ਬੰਦੇ ਤਾਂ ਯਾਰ ਵਿਚਾਰੇ ਮਿਲਦੇ ਹੁੰਦੇ ਆ ਬਈ ਯਾਰ ਸਾਡੀ ਹੈਲਪ ਕਰਵਾ ਦੇ ਹੈ ਨਾ, ਬਈ ਸਾਡੀ ਕਿਸੇ ਨੂੰ ਕਹਿ ਕੇ ਤੇਰੀ ਮੰਨ ਲਓ ਪ੍ਰਮੋਟਰਾਂ ਨਾਲ ਵਧੀਆ ਗਈ ਹੈ ਨਾ, ਕਿਹੜੇ ਨਾਲ ਹੈਗੀ ਆ, ਬਈ ਤੂੰ ਸਾਨੂੰ ਖੁਰਾਕ ਦਾ ਹੱਲ ਕਰਵਾ ਦੇ ਜਾਂ ਕੋਈ ਵੀ ਕਰਵਾ ਦੇ।
ਅੱਛਾ।
ਅਤੇ ਬਈ ਆਪਾਂ ਬਾਈ ਹੋਰਾਂ ਨੂੰ ਕਹਿ ਵੀ ਦਿੰਦੇ ਹਾਂ, ਹਰਦੀਪ ਹੋਰਾਂ ਨੂੰ, ਉਹ ਕਰ ਵੀ ਦਿੰਦੇ ਹੈ ਨਾ ਆਪਣੇ ਕਹਿਣੇ 'ਤੇ, ਚੱਲ ਆਪਣਾ ਕਹਿਣਾ ਨਹੀਂ ਮੋੜਦੇ, ਵਧੀਆ ਬੰਦੇ ਉਹ, ਖੇ ਆਪਣੇ ਏਰੀਏ ਦੇ ਮੰਨ ਲਓ ਆਪਣੇ ਏਰੀਏ ਦੇ ਪ੍ਰਮੋਟਰ ਆ ਬਈ ਉਹ ਮੰਨ ਲਓ।
ਠੀਕ ਹੈ। ਠੀਕ ਹੈ। ਵੀ ਆਪਣੇ ਏਰੀਏ ਤੋਂ ਜਿੰਨਾ ਵੀ ਕੋਈ ਉਹਨਾਂ ਨੂੰ ਲੱਗਦਾ ਜਿਹੜਾ ਖੇਡਣ ਵਾਲਾ, ਉਹਦੀ ਸਪੋਰਟ ਕਰਦੇ ਆ।
ਹਾਂ ਹਾਂ ਸਪੋਰਟ ਕਰਦੇ ਆ ਬਈ, ਉਹ ਬੰਦੇ ਨੂੰ ਸਪੋਰਟ ਕਰਦੇ ਆ, ਜਾਣੀ ਕਿ ਉਹ ਵਜਨੀ ਕਬੱਡੀ ਨੂੰ ਜੋ ਵੀ ਕਬੱਡੀ ਨਾਲ ਬੰਦਾ ਜੁੜਿਆ, ਹਰ ਇੱਕ ਬੰਦੇ ਦਾ ਸਨਮਾਨ ਕੀਤਾ ਉਹ ਬੰਦੇ ਨੇ ਬਈ। ਚੱਲ ਕੋਈ ਰਹਿ ਵੀ ਗਿਆ ਹੋਊਗਾ ਹੈ ਨਾ, ਸਾਰਿਆਂ ਦੇ ਤਾਂ ਆਇਆ ਵੀ ਨਹੀਂ ਜਾਂਦਾ ਗਾ, ਵੈਸੇ ਉਹ ਕਹਿੰਦਾ ਵੀ ਸਾਰਿਆਂ ਦਾ ਆਪਾਂ ਸਨਮਾਨ ਕਰਨਾ ਗਾ।
ਰਵੀ, ਇੱਕ ਹੋਰ ਗੱਲ ਕਰੀਏ, ਜਿਵੇਂ ਸਰਕਾਰ ਵੀ ਪੰਜਾਬ ਦੇ ਵਿੱਚ ਤਿੰਨ ਢਾਈ ਕੁ ਸਾਲ ਪਹਿਲਾਂ ਇੱਕ ਬਦਲਾਅ ਦੇ ਨਾਂ ਦੀ ਲਹਿਰ ਉੱਠੀ ਸੀਗੀ, ਉਹਨਾਂ ਨੇ ਵੀ ਇਹੀ ਉਹਨਾਂ ਦੇ ਮੁੱਖ ਵਿਸ਼ੇ ਸੀ ਵੀ ਅਸੀਂ ਸਿੱਖਿਆ ਵਧੀਆ ਹੋਣੀ ਚਾਹੀਦੀ ਆ, ਸਿਹਤ ਸਹੂਲਤਾਂ ਵਧੀਆ ਹੋਣੀ ਚਾਹੀਦੀ ਆ, ਨੌਜਵਾਨ ਆ ਜਿਹੜੀ ਨਸ਼ਿਆਂ ਤੋਂ ਦੂਰ ਹੋਣੇ ਚਾਹੀਦੇ ਆ, ਨੌਜਵਾਨਾਂ ਨੂੰ ਗਰਾਊਂਡਾਂ ਨਾਲ ਜੋੜਾਂਗੇ। ਤੁਹਾਨੂੰ ਲੱਗਦਾ ਢਾਈ ਕੁ ਸਾਲਾਂ ਦੇ ਵਿੱਚ ਕੋਈ ਸਰਕਾਰ ਨੇ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਿਹੜੇ ਨੌਜਵਾਨ ਗਰਾਊਂਡਾਂ ਨਾਲ ਜੁੜਨ?
ਬਈ ਯਾਰ ਨਾ ਬਦਲਾਅ ਤਾਂ ਚੱਲ ਹੈਗਾ ਗਾ ਹੈ ਨਾ, ਮੰਨ ਲਓ ਖੇਲੋ ਪੰਜਾਬ ਗੇਮਾਂ ਹੋਈਆਂ, ਚੱਲ ਉਹ ਵੀ ਹੋਈਆਂ ਨਾ, ਗੇਮਾਂ ਹੋਈਆਂ ਵਿੱਚ ਕਈ ਉਹਨਾਂ ਦੇ ਮੰਨ ਲਓ ਪੈਸੇ ਨਹੀਂ ਮਿਲੇ ਗੇ ਕਈ ਖਿਡਾਰੀਆਂ ਨੂੰ ਹੈ ਨਾ। ਆਪਾਂ ਨੂੰ ਦੱਸ ਦਿੰਦਾ ਬਈ ਅਸੀਂ ਉਹ ਗੇਮਾਂ ਖੇਡਿਆ ਸਾਨੂੰ ਪੈਸੇ ਨਹੀਂ ਮਿਲੇ। ਚੱਲ ਨੌਕਰੀਆਂ ਵੀ ਚੱਲ ਕਿੰਨੀਆਂ ਕੁ ਮਿਲੀਆਂ, ਚੱਲ ਕਿਸੇ ਗਰੀਬ ਨੂੰ ਤਾਂ ਮਿਲੀ ਹੈ ਨਾ, ਪਰ ਮੈਨੂੰ ਇੰਨਾ ਬਦਲਾਅ ਨਹੀਂ ਲੱਗਿਆ ਬਈ ਯਾਰ ਹੈ ਨਾ।
ਨਹੀਂ, ਪਿੰਡ ਲੈਵਲ 'ਤੇ ਕੋਈ ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਕੋਈ ਸਪੋਰਟਸ ਦਾ ਵਧੀਆ ਸਮਾਨ ਸਰਕਾਰ ਵੱਲੋਂ ਆਉਂਦਾ ਹੋਵੇ ਜਾਂ ਕੋਈ ਇਸ ਤਰ੍ਹਾਂ ਦੇ ਕੋਈ ਕੈਂਪ ਲੱਗਦੇ ਹੋਣ ਜਿੱਥੇ ਵੀ ਜਿਹੜਾ ਪਲੇਅਰ ਰਹਿ ਸਕਣ, ਉਹਨਾਂ ਨੂੰ ਪੂਰੀ ਖੁਰਾਕ ਮਿਲ ਸਕੇ?
ਪਿੰਡਾਂ 'ਚ ਬਈ ਆਪਣੇ ਏਰੀਏ 'ਚ ਤਾਂ ਬਹੁਤ ਘੱਟ ਆ ਨਾ, ਆਪਣੇ ਏਰੀਏ 'ਚ ਤਾਂ ਕਈ ਮੰਨ ਲਓ ਹੈਗੇ ਵੀ ਆ ਪਿੰਡ, ਜਿੰਮਾਂ ਵੀ ਵਧੀਆ ਹੈਗੀਆਂ ਕਈ ਪਿੰਡਾਂ 'ਚ ਨਾ, ਕਿਵੇਂ ਮੇਰੇ ਪਿੰਡ ਵੀ ਜਿੰਮ ਵਧੀਆ ਹੈਗੀ ਨਾ, ਅਤੇ ਹੋਰ ਵੀ ਹੈਗੀਆਂ ਮੰਨ ਲਓ ਕਈ ਪਿੰਡਾਂ 'ਚ ਬਈ ਯਾਰ ਟੂਰਨਾਮੈਂਟ ਕਿਹੜੇ ਕਲੱਬ ਉਹ ਵੀ ਸਪੋਰਟ ਕਰਦੇ ਆ, ਪਰ ਆਪਣਾ ਏਰੀਆ ਥੋੜ੍ਹਾ ਜਿਹਾ ਯਾਰ ਪਿੱਛੇ ਰਹਿ ਜਾਂਦਾ ਗਾ, ਵੈਸੇ ਤਾਂ ਨਹੀਂ ਹੁਣ ਰਿਹਾ ਗਾ, ਅਤੇ ਵੈਸੇ ਆਪਣੇ ਏਰੀਏ 'ਚ ਬਹੁਤ ਘੱਟ ਸਪੋਰਟ ਹੁੰਦੀ ਆ ਪਲੇਅਰ ਨੂੰ ਬਈ ਯਾਰ।
ਹਾਂਜੀ ਹਾਂਜੀ।
ਆਪਣੇ ਏਰੀਏ ਦੇ ਜੇ ਦੇਖਿਆ ਜਾਵੇ ਤਾਂ ਤੁਹਾਡੇ ਨਾਲ ਕਿੰਨੇ ਪਲੇਅਰ ਖੇਡਦੇ ਹੋਣਗੇ ਜਦੋਂ ਖੇਡਣਾ ਸ਼ੁਰੂ ਕੀਤਾ ਹੋਵੇ, ਤੇ ਅ- ਅੱਜ ਹੁਣ ਗਿਣਤੀ ਦੇ ਰਹਿ ਗਏ ਹੋਣਗੇ? ਕਿੱਥੇ ਕਮੀਆਂ ਰਹਿ ਜਾਂਦੀਆਂ, ਕਿਹੜੀਆਂ ਕਮੀਆਂ ਕਰਕੇ ਜਿਹੜਾ ਅ, ਅ, ਤੁਹਾਡੇ ਵਰਗੇ ਪਲੇਅਰ ਆ ਜਿਹੜੇ ਵਧੀਆ ਖੇਡਦੇ, ਜਿਨ੍ਹਾਂ ਦੀ ਗੇਮ ਵਧੀਆ, ਉਹਨਾਂ ਨੂੰ ਗਰਾਊਂਡ ਛੱਡਣੇ ਪੈਂਦੇ?
ਬਈ ਮੇਨ ਤਾਂ ਗੱਲ ਹੈਗੀ ਯਾਰ ਘਰ ਦੀ ਗਰੀਬੀ ਹੋ ਜਾਂਦੀ ਹੈ, ਕਈਆਂ ਪਲੇਅਰਾਂ ਦੀ ਗਰੀਬੀ ਹੋ ਗਈ, ਮ ਮਜ਼ਦੂਰੀ ਬਣ ਜਾਂਦੀ ਹੈ ਨਾ, ਮਜਬੂਰੀ ਬਣ ਜਾਂਦੀ ਆ। ਅਤੇ ਕੁਛ ਯਾਰ ਪਲੇਅਰ ਇਹੋ ਜਿਹੇ ਹੁੰਦੇ ਆ ਬਈ ਯਾਰ ਆਪ ਹੀ ਹੈ ਨਾ ਗਲਤ ਪਾਸੇ ਜਾ ਵੜਦੇ ਆ ਹੈ ਨਾ, ਕੋਈ ਯਾਰ ਹੋਰ ਪਾਸੇ ਜਾ ਵੜਿਆ, ਕੋਈ ਨਸ਼ੇ ਵਾਲੇ ਪਾਸੇ ਜਾ ਵੜਿਆ। ਇਹ ਆਪਾਂ ਐ ਨਹੀਂ ਕਹਿੰਦੇ ਕਿ ਆਪ ਹੀ ਬੰਦਾ ਕਈ ਵਾਰੀ ਲਾਈਨ ਤੋਂ ਭਟਕ ਜਾਂਦਾ, ਕਿਵੇਂ ਬਈ ਮੈਂ ਵੀ ਭਟਕ ਗਿਆ ਸੀ ਇੱਕ ਲਾਈਨ ਤੋਂ।
ਵੀ ਇਹ ਲਾਈਨ ਤੋਂ ਭਟਕ ਕੇ ਵੀ ਜਿਹੜੀ ਉਹ ਆਪਣੀ ਬਰਬਾਦੀ ਆਪ ਕਰ ਲੈਂਦੇ ਆ।
ਹਾਂਜੀ ਹਾਂਜੀ ਬਈ ਆਪ ਕਰ ਲੈਂਦੇ ਆ।
ਤੇ ਸਰਕਾਰ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਚਾਹੀਦੇ ਆ ਗਰਾਊਂਡਾਂ ਨਾਲ, ਕਿਸ ਤਰ੍ਹਾਂ ਦਾ ਉਹਨਾਂ ਨੂੰ ਜਿਹੜਾ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਜਾਂ ਕਿਵੇਂ ਦੇ ਪ੍ਰਬੰਧ ਆ ਜਿਹੜੇ ਗਰਾਊਂਡਾਂ ਨਾਲ ਅ, ਜਿਹੜੇ ਪਲੇਅਰ ਜੁੜੇ ਰਹਿਣ?
ਬਈ ਯਾਰ ਨਾ ਮੇਰੀ ਤਾਂ ਇਹੀ ਆ ਨਾ, ਮੰਨ ਲਓ ਬਾਹਲਾ ਨਹੀਂ ਇੱਕ ਪਿੰਡ ਨੂੰ ਨਹੀਂ ਸਰਕਾਰ ਕਰਦੇ, ਦਸ ਦਸ ਬਾਰਾਂ ਬਾਰਾਂ ਪਿੰਡਾਂ ਨੂੰ ਹੈ ਨਾ, ਮੰਨ ਲਓ ਸਰਕਾਰ ਕੋਈ ਇੱਕ ਸਾਂਝਾ ਕੋਚ, ਮੰਨ ਲਓ ਹਰ ਇੱਕ ਗੇਮ ਦਾ, ਕਿਹੜੀਆਂ ਪੰਜਾਬ 'ਚ ਗੇਮਾਂ ਚੱਲਦੀਆਂ ਹੈ ਨਾ, ਅਤੇ ਓਲੰਪਿਕ ਗੇਮਾਂ ਦਾ ਵੀ ਹੋਵੇ ਕੋਈ ਕੋਚ ਹੋਵੇ ਪੰਜਾਬ, ਮੰਨ ਲਓ ਦਸਾਂ ਦਸਾਂ ਪਿੰਡਾਂ ਨੂੰ ਕੋਈ ਇੱਕ ਕੋਚ ਦਿੱਤਾ ਜਾਵੇ, ਵਧੀਆ ਗਰਾਊਂਡ ਬਣਾ ਕੇ ਦਿੱਤਾ ਜਾਵੇ, ਉੱਥੇ ਮੰਨ ਲਓ ਉਹਨਾਂ ਦੀ ਖੁਰਾਕ ਦਾ ਪ੍ਰਬੰਧ ਹੋਵੇ ਅਤੇ ਉਹਨਾਂ ਦੇ ਮੰਨ ਲਓ ਕੋਚਿੰਗ ਦਾ ਪ੍ਰਬੰਧ ਮੁਫਤ ਹੋਵੇ, ਤਾਂ ਕਿ ਆਪਣੇ ਨਾ ਪੰਜਾਬ 'ਚ ਬਹੁਤ ਪਲੇਅਰ ਪਏ ਆ ਇਹੋ ਜਿਹੇ ਜਿਹੜੇ ਬੰਦਿਆਂ ਨੂੰ ਕੋਚਿੰਗ ਵੱਲੋਂ ਹੀ ਬਸ ਬੈਠੇ ਆ ਨਾ।
ਜੇ ਕਬੱਡੀ ਦੀ ਗੱਲ ਕਰੀਏ ਤਾਂ ਰਵੀ, ਅ, ਇਹ ਤੋਂ ਪਹਿਲਾਂ ਅ, ਕਾਂਗਰਸ ਸਰਕਾਰ ਰਹੀ, ਉਸ ਤੋਂ ਪਹਿਲਾਂ ਅਕਾਲੀ ਦਲ ਵੇਲੇ ਮੈਨੂੰ ਲੱਗਦਾ ਜਨੂੰਨ ਲੋਕਾਂ 'ਚ ਜ਼ਿਆਦਾ ਨਹੀਂ ਵੱਧ ਗਿਆ ਸੀਗਾ ਜਦੋਂ ਵਰਲਡ ਕੱਪ ਸ਼ੁਰੂ ਹੋਣ ਲੱਗ ਗਏ ਸੀ?
ਬਈ ਵਰਲਡ ਕੱਪ ਨੇ ਤਾਂ ਬਹੁਤ ਜਨੂੰਨ ਭਰਤਾ ਸੀਗਾ, ਬਹੁਤ ਵਧੀਆ ਉਦੋਂ ਸਰਕਾਰ ਦਾ ਉਪਰਾਲਾ ਸੀ, ਬਾਦਲ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਸੀ। ਆਪਾਂ ਐ ਨਹੀਂ ਕਹਿੰਦੇ ਵੀ ਬਾਦਲ, ਹੁਣ ਵੋਟਾਂ ਵੀ ਚੱਲੀ ਜਾਂਦਾ ਵੀ ਆਪਾਂ ਸਰਕਾਰ ਦੀ ਪ੍ਰਮੋਸ਼ਨ ਕਰਦੇ ਹਾਂ, ਆਪਾਂ ਪ੍ਰਮੋਸ਼ਨ ਨਹੀਂ ਕਿਸੇ ਦੀ ਕਰ।
ਇਹੀ ਕੁਐਸਚਨ ਤੁਹਾਨੂੰ ਮੈਂ ਕਹਿਣ ਲੱਗਿਆ ਸੀ, ਅਸੀਂ ਨਾ ਡੇਲੀ ਲੋਕ ਸਭਾ ਹਲਕਿਆਂ ਦੇ ਵਿੱਚ ਜਾਂਦੇ ਹਾਂ, ਮੈਂ ਕਿਹਾ ਕਿਤੇ ਕੋਈ ਇਹੀ ਨਾ ਸਵਾਲ ਕਰਦੇ ਵੀ ਹੁਣ ਕਿਸੇ ਪਾਰਟੀ ਦੇ, ਅਸੀਂ ਪਾਰਟੀ ਦੀ ਗੱਲ ਮੈਂ ਦੂਜੀਆਂ ਪਾਰਟੀਆਂ ਦੀ ਵੀ ਦੱਸੂਗਾ, ਪਹਿਲਾਂ ਚੱਲ ਆਪਾਂ ਇਹ ਕੁਐਸਚਨ ਨੂੰ ਪੂਰਾ ਕਰ ਲਈਏ।
ਯਾਰ ਕਿਹੜੇ ਨੇ ਬਈ ਚੰਗਾ ਕੰਮ ਕੀਤਾ, ਆਪਾਂ ਤਾਂ ਚੰਗਾ ਕਵਾਂਗੇ ਯਾਰ, ਪਤਾ ਯਾਰ ਕਿ ਕਿਉਂਕਿ ਆਪਣਾ ਤਾਂ ਬਈ ਕਿਸੇ ਨੇ ਕੁਛ ਨਹੀਂ ਕੀਤਾ ਗਾ ਨਾ। ਆਪਾਂ ਮੰਨ ਲਓ ਸਾਰਿਆਂ ਨੂੰ ਵੋਟਾਂ ਪਾ ਕੇ ਦੇਖ ਲਈਆਂ, ਪਰ ਆਪਾਂ ਯਾਰ ਸਿਆਸਤ ਪੋਲੀਟਿਕਸ ਵਾਲੇ ਪਾਸੇ ਨਹੀਂ ਆਉਂਦੇ ਬਈ ਹੈ ਨਾ। ਆਪਾਂ ਤਾਂ ਮੰਨ ਲਓ ਇੱਕ ਕਰਦੇ ਹਾਂ ਸੁਖਬੀਰ ਬਾਦਲ ਦੀ।
ਨਹੀਂ, ਆਪਾਂ ਇੱਕ ਹਾਂ ਉਸ ਸਿਰਫ ਆਪਾਂ ਉਸੇ ਵਿਸ਼ੇ ਤੇ ਚੱਲਦੇ ਹਾਂ ਫਿਰ ਆਪਾਂ ਵੀ ਜਦੋਂ ਟੂਰਨਾਮੈਂਟ, ਵੱਡੇ ਟੂਰਨਾਮੈਂਟ ਹੁੰਦੇ ਸੀ ਉਦੋਂ ਬਹੁਤ ਜ਼ਿਆਦਾ ਬੱਚਿਆਂ ਦੇ ਵਿੱਚ ਕਰੇਜ਼ ਵੱਧ ਗਿਆ ਸੀ।
ਹਾਂਜੀ ਹਾਂਜੀ, ਉਹ ਬੰਦੇ ਸਰਕਾਰ ਨੇ ਬਈ ਪਲੇਅਰਾਂ ਲਈ ਬਹੁਤ ਕੀਤਾ ਬਈ, ਮੰਨ ਲਓ ਕਹਿ ਸਕਦੇ ਆਪਾਂ ਅਕਾਲੀ ਦਲ ਸਰਕਾਰ ਨੇ ਬਹੁਤ ਪਲੇਅਰਾਂ ਲਈ ਬਹੁਤ ਕੀਤਾ, ਕਬੱਡੀ ਵਾਲੇ ਪਲੇਅਰਾਂ ਲਈ।
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ ਨਾ, ਵਿੱਚ ਇੱਕ ਕਰੋਨਾ ਕਾਲ ਦਾ ਦੌਰ ਆ ਗਿਆ ਸੀ, ਉਸ ਕਰੋਨਾ ਕਾਲ ਦੇ ਦੌਰ ਨਾਲ ਕਿੰਨਾ ਕੁ ਕਬੱਡੀ ਨੂੰ ਜਿਹੜੀ ਢਾਹ ਲੱਗੀ ਹੈ, ਕਿੰਨਾ ਕੁ ਟੂਰਨਾਮੈਂਟਾਂ ਦਾ ਫਰਕ ਪਿਆ?
ਬਈ ਇਹੋ ਜਿਹੇ ਪਲੇਅਰ ਅਤੇ ਕਮੈਂਟੇਟਰ ਸੀ ਕਿਹੜੇ ਬੰਦਿਆਂ ਦਾ ਨਾ ਘਰ ਮੰਨ ਲਓ ਕੌਡੀ ਦੇ ਸਹਾਰੇ ਚੱਲਦਾ ਸੀ ਹੈ ਨਾ, ਉਹ ਬੰਦੇ ਰੇਹੜੀਆਂ ਲਾਉਣ ਲੱਗ ਗਏ ਸੀ, ਅਸਲੀਅਤ ਆ ਆਪਣੀ। ਮੰਨ ਲਓ ਬਹੁਤ ਬੰਦੇ ਨਾ ਉਦੋਂ ਕਰੋਨਾ ਕਾਲ ਆ ਗਿਆ ਸੀ, ਰੇਹੜੀਆਂ ਵਗੈਰਾ ਅਤੇ ਆਪਦੇ ਮੰਨ ਲਓ ਕਰਨ ਲੱਗ ਗਏ ਸੀ, ਕਿਹੜੇ ਬੰਦੇ ਇੱਕ ਦਿਨ ਵੀ ਟੂਰਨਾਮੈਂਟ ਤੋਂ ਘਰੇ ਨਹੀਂ ਰਹਿੰਦੇ ਸੀਗੇ, ਕਿਉਂਕਿ ਸਿਸਟਮ ਹੀ ਉਹੋ ਜਿਹਾ ਸੀ, ਇੱਕ ਬੰਦਾ ਯਾਰ ਕਿਵੇਂ ਹੋ ਗਿਆ ਸੀਗਾ।
ਬਹੁਤ ਚੰਗੇ ਨਾਮੀ ਰੈਫਰੀ ਵੀ ਤੁਸੀਂ ਹੈ ਨਾ ਜਾਣਦੇ ਹੋ, ਏਰੀਆ 'ਚ ਤੁਰਦੇ ਫਿਰਦੇ ਰਹਿੰਦੇ ਹੋ, ਰੈਫਰੀ ਵੀ, ਕਮੈਂਟੇਟਰ ਵੀ, ਇਹ ਸਾਰੇ ਜਿਵੇਂ ਕਬੱਡੀ ਨਾਲ ਜੁੜੇ ਹੁੰਦੇ, ਇਹਨਾਂ ਦੇ ਘਰ ਹੀ ਜਿਵੇਂ ਤੁਸੀਂ ਦੱਸਿਆ ਵੀ ਇੱਥੋਂ ਚੱਲਣਾ ਹੁੰਦਾ ਸਾਰਾ ਕੁਝ।
ਤੇ ਕ- ਹੁਣ ਕਿੰਨੇ ਕੁ ਪਰਸੈਂਟ ਹੈ ਜਿਹੜੀ ਗਰੋਥ ਹੋਣੀ ਸ਼ੁਰੂ ਹੋ ਗਈ, ਕਿੰਨੇ ਕੁ ਟੂਰਨਾਮੈਂਟ ਆ ਜਿਹੜੇ ਦੁਬਾਰਾ ਉਵੇਂ ਸ਼ੁਰੂ ਹੋਣੇ ਸ਼ੁਰੂ ਹੋ ਗਏ?
ਬਈ ਬਹੁਤ ਟੂਰਨਾਮੈਂਟ ਤਾਂ ਵੈਸੇ ਕੋਈ ਹੋਏ ਭਲਾ ਨਾ ਹੋਇਆ, ਨਹੀਂ ਤਾਂ ਬਈ ਇੱਕ ਟੂਰਨਾਮੈਂਟ ਦਾ ਇੱਕ ਬੰਦਾ ਆਪਦੇ ਪਿੰਡ 'ਚ ਬਈ ਟੂਰਨਾਮੈਂਟ ਕਰਾਉਂਦਾ, ਕੋਈ ਵੱਡਾ ਨਹੀਂ ਤਾਂ ਛੋਟਾ ਕਰਾ ਲੈਂਦਾ ਹੈ ਨਾ। ਟੂਰਨਾਮੈਂਟ ਤਾਂ ਬਈ ਹੋਈ ਜਾਂਦੇ ਆ। ਮੰਨ ਲਓ ਹੁਣ ਸੀਜ਼ਨ ਥੋੜ੍ਹਾ ਜਿਹਾ ਔਫ ਆ ਨਾ, ਚੱਲ ਆਪਣੇ ਤਾਂ ਇੱਧਰ ਮੇਲੇ ਚੱਲ ਪੈਣਗੇ ਨਾ, ਪੀਰਾਂ ਦੇ ਮੇਲੇ ਚੱਲ ਪੈਂਦੇ ਆ ਅਤੇ ਸਿਸਟਮ ਚੱਲੀ ਜਾਂਦਾ ਹੈਗਾ। ਅਤੇ ਹੌਲੀ ਹੌਲੀ ਮੰਨ ਲਓ ਕਦੋਂ ਅਗਸਤ 'ਚ ਜਾ ਕੇ, ਸਤੰਬਰ 'ਚ ਜਾ ਕੇ ਮੰਨ ਲਓ ਕੌਡੀ ਦੇ ਫਿਰ ਟੂਰਨਾਮੈਂਟ ਵੱਡੇ ਕੱਪ ਸ਼ੁਰੂ ਹੋ ਜਾਂਦੇ ਆ ਬਈ।
ਤੇ ਕਿਵੇਂ ਦੇਖਦੇ ਹੋ ਹੁਣ ਪਲੇਅਰਾਂ ਨੂੰ ਜਿਹੜੇ ਕਬੱਡੀ ਨਾਲ ਜੁੜੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਆਪਦੀ ਇੱਕ ਤੁਹਾਡੇ ਵੀ ਸੰਘਰਸ਼ਮਈ ਜਿਹੜਾ ਸਮਾਂ ਦੌਰ ਲੰਘਿਆ, ਉਹਨਾਂ ਨੂੰ ਤੁਸੀਂ ਗਰਾਊਂਡਾਂ ਨਾਲ ਜੁੜਨ ਲਈ ਕੀ ਮੈਸੇਜ ਦੇਣਾ ਚਾਹੋਗੇ?
ਪਹਿਲੀ ਗੱਲ ਤਾਂ ਬਈ ਸੁਬਾਹ ਸ਼ਾਮ ਗਰਾਊਂਡ 'ਚ ਜਾਓ ਹੈ ਨਾ, ਅਤੇ ਘਰਦਿਆਂ ਦਾ ਕਹਿਣਾ ਮੰਨੋ। ਜਦੋਂ ਬੰਦਾ ਘਰਦਿਆਂ ਦੇ ਕਹਿਣੇ ਤੋਂ ਬਾਹਰ ਆਉਂਦਾ, ਉਦੋਂ ਗਲਤ ਪਾਸੇ ਜਾ ਵੜਦਾ ਗਾ। ਠੀਕ ਆ, ਅਤੇ ਗਰਾਊਂਡ 'ਚ ਮਿਹਨਤ ਕਰੋ ਅਤੇ ਮੰਨ ਲਓ ਕਬੱਡੀ ਵਾਲੇ ਪਾਸੇ ਲੱਗੋ ਹੈ ਨਾ। ਅਤੇ ਐਂ ਆ ਵੀ ਕਬੱਡੀ ਦੇ ਨਾਲ ਨਾਲ ਬਈ ਕੋਈ ਕੰਮ ਵੀ ਕਰੋ, ਕਿਉਂਕਿ ਕਬੱਡੀ 'ਚ ਇਕੱਲਾ ਕੁਛ ਨਹੀਂ ਹੁੰਦਾ ਗਾ, ਕਿਉਂਕਿ ਕਬੱਡੀ ਦੇ ਨਾਲ ਨਾਲ ਕੰਮ ਵੀ ਬੰਦੇ ਨੂੰ ਜ਼ਰੂਰੀ ਆ। ਇਕੱਲੀ ਕਬੱਡੀ 'ਤੇ ਨਹੀਂ ਰਹਿਣਾ ਚਾਹੀਦਾ, ਆਪਾਂ ਹੀ ਕਹਿੰਦੇ ਹਾਂ। ਕਿਉਂ
ਰਵ- ਅਹ ਜਿਵੇਂ ਰਵੀ ਤੁਸੀਂ ਇੱਕ ਬਿਜ਼ਨਸ ਲਾਈਨ ਹੀ ਚਲੋ ਬਣ ਜਾਂਦੀ ਹੈ, ਕੋਈ ਕੰਮ ਸ਼ੁਰੂ ਕਰਾ ਕੇ ਦਿੱਤਾ ਭਰਾਵਾਂ ਦਾ, ਉਹਨਾਂ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਉਹਨਾਂ ਭਰਾਵਾਂ ਦਾ ਉਹਨਾਂ ਦਾ ਜ਼ਿਕਰ ਕਰ ਦਿਓ ਜਿਹੜੇ ਜਿਹੜੇ ਤੁਹਾਡੀ ਅਹ, ਇੱਥੇ ਫੁੱਲ ਸਪੋਰਟ ਕਰਦੇ ਆ, ਫਿਰ ਆਪਾਂ ਅ, ਜਾਰੀ ਰੱਖਾਂਗੇ, ਕਿਤੇ ਆਪਾਂ ਉਹਨਾਂ ਦਾ ਨਾਂ ਲੈਣਾ ਨਾ ਭੁੱਲ ਜਾਈਏ।
ਸਪੋਰਟ ਤਾਂ ਬਈ ਆਪਾਂ ਨੂੰ ਨਾ ਐਨ ਆਰ ਆਈ ਭਰਾਵਾਂ ਦੀ ਬਹੁਤ ਜ਼ਿਆਦਾ ਸਪੋਰਟ ਆ। ਆਪਣਾ ਭਰਾ ਵੱਡਾ ਭਰਾ ਹੀ ਆ, ਰੱਬ ਹੀ ਆਪਣੇ ਲਈ ਤਾਂ ਬਈ ਯਾਰ। ਹਰਦੀਪ ਸੰਘਾ ਕੈਨੇਡਾ ਚੱਕ ਜਾਨੀ ਸਰ ਤੋਂ ਆਪਣੇ ਨਾਲ ਪਿੰਡ ਹੀ ਆ, ਜਾਣਦੇ ਹੋਵੋਗੇ ਤੁਸੀਂ।
ਹਾਂਜੀ ਹਾਂਜੀ, ਉਹਨਾਂ ਦਾ ਆਪਾਂ ਜ਼ਿਕਰ ਪਹਿਲਾਂ ਵੀ ਕੀਤਾ।
ਹਾਂ, ਹਰਦੀਪ ਸੰਘਾ ਚੱਕ ਜਾਨੀ ਖੇਡ ਪ੍ਰਮੋਟਰ, ਬਾਈ ਆਦੇਸ਼ਪਾਲ ਚੀਮਾ ਦੇਸੂ ਬਾਘੇ ਵਾਲੇ ਵਾਲਾ, ਉਹ ਵੀ ਬੰਦਾ ਬਈ ਧਾਕੜ ਪ੍ਰਮੋਟਰ ਹੀ ਆ, ਉਹ ਵੀ ਬੰਦਾ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਗਾ।
ਠੀਕ ਹੈ ਜੀ। ਠੀਕ
ਅਤੇ ਇੱਕ ਮੁੰਡਾ ਆਪਣਾ ਕੁਵੈਤ ਤੋਂ ਆ, ਭਾਗਸਰ ਤੋਂ ਗੱਗੂ, ਉਹ ਵੀ ਆਪਣੇ ਨਾਲ ਵਧੀਆ। ਇੱਕ ਬਲੀ ਬਰਾੜ ਕੈਨੇਡਾ ਤੋਂ ਆ ਬਾਈ, ਉਹ ਵੀ ਆਪਣੇ ਨਾਲ ਵਧੀਆ ਗਾ ਨਾ। ਅਤੇ ਬਾਕੀ ਇੱਕ ਆਪਣੇ ਪਿੰਡ ਦਾ ਮੁੰਡਾ ਹਰਮਨ ਕੈਨੇਡਾ, ਅਤੇ ਇੱਕ ਲੱਖਾ ਮੁਕਤਸਰੀਆ ਆਪਣੇ ਮੁਕਤਸਰ ਤੋਂ ਲੱਖਾ ਬਾਈ, ਅਤੇ ਇੱਕ ਹੈਗਾ ਹਰਮਨ ਮੰਘੇੜਾ, ਇਹ ਬਾਈ ਦੇ ਯਾਰ ਦੋਸਤ ਆ ਉੱਥੇ ਆਪਣੇ ਕੈਨੇਡਾ ਹਰਦੀਪ ਦੇ।
ਠੀਕ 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 ਹੈ ਜੀ। ਠੀਕ ਹੈ ਜੀ।
ਅਤੇ ਇਹ ਬੰਦੇ ਆਪਣਾ ਬਈ ਬਹੁਤ ਫੁੱਲ ਕਰਦੇ ਆ ਨਾ, ਅਤੇ ਆਪਣੀ ਸਪੋਰਟ ਵੀ ਬਈ ਆਪਣੇ ਨਾਲ ਫੁੱਲ ਆਪਣੇ ਨਾਲ ਚ ਚਟਾਨ ਬਣ ਕੇ ਖੜ੍ਹੇ ਵੇ, ਕਹਿੰਦੇ ਦੱਸਦੀ ਕਿੱਥੇ ਵੀ ਨਾ ਤੈਨੂੰ ਲੋੜ ਪਈ, ਝੋਟੇ ਬੰਦੇ ਆ ਬਈ ਉਹ।
ਜਿਵੇਂ ਇੱਕ ਰਵੀ ਹੁਣ ਇਹ ਬਿਜ਼ਨਸ ਆਪਾਂ ਕਰ ਲਿਆ ਸ਼ੁਰੂ, ਵੀ ਚਲੋ ਇੱਕ ਕੰਮ ਵੀ ਹੈ, ਚਲੋ ਆਪਾਂ ਨੂੰ ਜਿਵੇਂ ਤੁਹਾਨੂੰ ਲੋੜ ਵੀ ਸੀ ਕੰਮ ਦੀ, ਚਲੋ ਫਿਰ ਵੀ ਤੁਸੀਂ ਇਹ ਕੰਮ ਵੀ ਉਹੋ ਜਿਹਾ ਸ਼ੁਰੂ ਕਰ ਲਿਆ ਜਿਹੜੇ ਨਾਲ ਤੁਸੀਂ ਗਰਾਊਂਡਾਂ ਨਾਲ ਵੀ ਜੁੜੇ ਰਹੋ, ਤੁਸੀਂ ਖਿਡਾਰੀਆਂ ਨੂੰ ਇੱਕ ਦਿਸ਼ਾ ਵੀ ਦਿੰਦੇ ਰਹੋ, ਕਿਉਂਕਿ ਤੁਸੀਂ ਇੱਕ ਵਧੀਆ ਪਲੇਅਰ ਸੀਗੇ ਆਪ। ਅਤੇ ਹੁਣ ਜਿਹੜਾ ਇਹ ਸਮਾਨ ਆਪਾਂ ਵੇਚਦੇ ਹਾਂ, ਜਿਵੇਂ ਅਕਸਰ ਹੀ ਅਸੀਂ ਕਾਫੀ ਥਾਵਾਂ 'ਤੇ ਟੂਰਨਾਮੈਂਟ 'ਤੇ ਗਏ ਹਾਂ, ਮੈਨੂੰ ਲੱਗਦਾ ਬਾਜ਼ਾਰਾਂ ਨਾਲੋਂ ਤਾਂ ਆਪਣੇ ਰੇਟ ਦਾ ਹੀ ਬਹੁਤ ਫਰਕ ਹੋਊਗਾ।
ਹਾਂਜੀ ਹਾਂਜੀ, ਆਪਣਾ ਰੇਟ ਬਈ ਮੰਨ ਲਓ ਆਪਾਂ ਬਈ ਬਾਹਲੀ ਕਮਾਈ ਨਹੀਂ ਕਰਦੇ, ਵੱਢਦੇ ਨਹੀਂ ਕਿਵੇਂ ਦੁਕਾਨਾਂ 'ਤੇ ਬਹਿ ਕੇ ਬੰਦੇ ਵੱਢਦੇ। ਆਪਾਂ ਨੂੰ ਪਤਾ ਯਾਰ ਕਮੇਟੀਆਂ ਜਾਂ ਕੋਈ ਵੀ ਨੋਰਮਲ ਬੰਦਾ ਟੂਰਨਾਮੈਂਟ ਕਰਾਉਂਦਾ ਹੈ ਨਾ, ਆਪਾਂ ਨੂੰ ਪਤਾ ਯਾਰ ਆਪਾਂ ਨੂੰ ਇੰਨੀ ਕੁ ਬੱਚਤ ਆ, ਆਪਾਂ ਆਪਦੀ ਉਨੀ ਕੁ ਬੱਚਤ ਹੀ ਰੱਖਦੇ ਹਾਂ ਬਈ ਹੈ ਨਾ। ਅਤੇ ਮੰਨ ਲਓ ਆਪਾਂ ਕਿਸੇ ਨੂੰ ਬਾਹਲੇ ਰੇਟ ਨਹੀਂ ਲਾਉਂਦੇ ਗੇ, ਕਿਉਂਕਿ ਯਾਰ ਸਾਰੇ ਕਿਹੜੇ ਆਪਣੀ ਜਾਣ ਪਛਾਣ ਵਾਲੇ ਆਪਣੇ ਭਰਾ ਹੁੰਦੇ, ਆਪਾਂ ਤਾਂ ਕਹਿ ਦਿੰਦੇ ਹਾਂ ਵੀ ਮੇਰਾ ਹੱਕ ਰੱਖੋ ਨਾ, ਆਪਾਂ ਬਾਹਲਾ ਵਿੱਚੋਂ ਖਾਂਦੇ ਨਹੀਂ ਗੇ।
ਜਿਵੇਂ ਕੋਈ ਆਪਾਂ ਪਹਿਲਾਂ ਵੀ ਮਜ਼ਦੂਰ ਪਰਿਵਾਰਾਂ ਦੀ ਗੱਲ ਕੀਤੀ ਸੀ ਵੀ ਪਲੇਅਰ ਆ ਜਿਹੜੇ ਉਹ ਜ਼ਿਆਦਾ ਮਜ਼ਦੂਰ ਪਰਿਵਾਰਾਂ ਦੇ ਹੁੰਦੇ ਆ, ਅਤੇ ਜਿਹੜੇ ਟੂਰਨਾਮੈਂਟ ਵੀ ਕਈ ਥਾਵਾਂ 'ਤੇ ਆਪਾਂ ਦੇਖਦੇ ਹਾਂ ਕਈ ਪਿੰਡਾਂ ਦੇ ਵਿੱਚ ਵੀ ਮਜ਼ਦੂਰ ਪਰਿਵਾਰਾਂ ਦੇ ਛੋਟੇ ਛੋਟੇ ਬੱਚੇ ਵੀ ਛੋਟੇ ਟੂਰਨਾਮੈਂਟ ਵੀ ਕਰਵਾਉਂਦੇ ਆ, ਅਤੇ ਉਹਨਾਂ ਦੀ ਫਿਰ ਤੁਸੀਂ ਕਿਸ ਢੰਗ ਨਾਲ ਜਿਹੜੀ ਮਦਦ ਕਰਦੇ ਆ, ਕਿਵੇਂ ਉਹਨਾਂ ਨੂੰ ਕੋਈ ਵੱਖਰਾ ਡਿਸਕਾਊਂਟ ਵੀ ਹੁੰਦਾ?
ਹਾਂਜੀ ਹਾਂਜੀ, ਉਹਨਾਂ ਨੂੰ ਬਾਈ ਆਪਾਂ ਆਏ ਮੁੱਲ ਹੀ ਦਿੰਦੇ ਹਾਂ, ਵਿੱਚੋਂ ਕੋਈ ਆਪਦਾ ਮਾੜਾ ਮੋਟਾ ਭਲਾ ਕਮਾ ਲਈਏ। ਹੁਣ ਔਲਖਾਂ ਤੋਂ ਆਏ ਸੀ ਮੁੰਡੇ ਆਪਣੇ, ਝੋੜਾਂ ਵਾਲੇ ਹੋ ਗਏ, ਇਹਨਾਂ ਨੂੰ ਆਪਾਂ ਬਾਹਲਾ ਨਹੀਂ ਲਾਇਆ, ਇਹਨਾਂ ਨੂੰ ਕਿਹਾ ਯਾਰ ਕਿਵੇਂ ਮਰਜ਼ੀ ਕਰ ਲਿਓ ਤੁਸੀਂ ਭਰਾ ਆਪਣੇ, ਉਹਨਾਂ ਕੋਲ ਆਪਣੇ ਮੰਨ ਲਓ ਭਾਈਚਾਰਕ ਬੰਦੇ ਸੀਗੇ ਉਹ। ਬਾਕੀ ਆਪਣੀ ਬਈ ਯਾਰ ਕਮੈਂਟੇਟਰ ਬੰਦੇ ਆ ਕਿਹੜੇ ਆਪਣੀ ਬਹੁਤ ਸਪੋਰਟ ਕਰਦੇ ਆ ਨਾ, ਕਿਵੇਂ ਆਪਣਾ ਮੋਦੀ ਦਿਓਲ ਹੋ ਗਿਆ ਢੀਮਾਂ ਵਾਲੀ ਤੋਂ ਭਰਾ ਆਪਣਾ, ਅਤੇ ਇੱਕ ਲਵਲੀ ਆਕਲੀਆ, ਰਾਜਵੀਰ ਸਾਹੂ, ਇੱਕ ਮੇਰੇ ਪਿੰਡ ਦਾ ਮੁੰਡਾ ਗਾ ਅਕਾਲਾ ਅਕਾਲਗੜ੍ਹ, ਉਹ ਵੀ ਆਪਣੇ ਨਾਲ ਵਧੀਆ ਗਾ। ਅਤੇ ਬੰਦੇ ਇੱਕ ਪ੍ਰਗਟ ਆ ਮੇਰੇ ਪਿੰਡ ਦਾ ਮੁੰਡਾ, ਉਹ ਵੀ ਵਧੀਆ ਆਪਣੀ ਸਪੋਰਟ ਕਰਦਾ ਗਾ। ਕਮੈਂਟਰੀ ਵਾਲੇ ਦਾ ਸਾਰੇ ਹੀ ਬੰਦੇ, ਸਾਗਰ ਹੋ ਗਿਆ। ਵੈਸੇ ਆਪਣੀ ਬਈ ਮੋਦੀ ਢੀਮਾਂ ਵਾਲੀ ਵਾਲਾ, ਲਵਲੀ ਆਕਲੀਆ, ਰਾਜਵੀਰ ਸਾਹੂ, ਇੱਕ ਢਿੱਲੋਂ ਕਬੱਡੀ ਫੋਰਕੇ ਵਾਲਾ, ਇਹ ਬੰਦੇ ਬਾਹਲੀ ਕਰਦੇ ਆ।
ਅਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਜਾਂਦੇ ਜਾਂਦੇ, ਆਪਾਂ ਜਿਹੜੇ ਇੱਥੇ ਆ ਸਮਾਪਤੀ ਵੱਲ ਨੂੰ ਜਾਂਦੇ ਹਾਂ?
ਬਈ ਪਹਿਲੀ ਗੱਲ ਤਾਂ ਬਈ ਮੈਸੇਜ ਇਹੀ ਆ, ਮੈਨੂੰ ਨਾ ਮੇਰਾ ਪਿੰਡ ਬਈ ਬਹੁਤ ਸਪੋਰਟ ਕਰਦਾ ਗਾ। ਕਿਹੜਾ ਪਿੰਡ ਆਪਾਂ ਨੂੰ ਕਹਿੰਦਾ ਸੀ ਨਾ ਇਹ ਕੀ ਆ ਕੀ ਆ ਨਾ, ਗਾਲਾਂ ਕੱਢ ਦਿੰਦਾ ਸੀ ਪਿੰਡ, ਅੱਜ ਉਹ ਪਿੰਡ ਆਪਾਂ ਨੂੰ ਬਈ ਫੁੱਲ ਸਪੋਰਟ ਕਰਦਾ ਗਾ। ਮੇਰੇ ਪਿੰਡ ਦੇ ਹੁਣ ਕਿਹੜੇ ਕਬੱਡੀ ਵਾਲੇ ਪਲੇਅਰ ਹੋ ਗਏ ਜਾਂ ਦੂਜੇ ਹੋ ਗਏ, ਕਿਵੇਂ ਜੋਤੀ ਆਪਣਾ, ਪਿੰਦਰ ਹੋ ਗਿਆ ਅਤੇ ਨਿਰਭੈ ਵਰਗੇ, ਕਮਲ ਹੋ ਗਿਆ ਹੈ ਨਾ, ਸਾਰੇ ਭਰਾ ਪੀਤੇ ਵਰਗੇ, ਬਾਈ ਲਖਵੀਰ ਆ ਕਿਹੜਾ ਇੱਕ, ਉਹ ਵੀ ਆਪਣੀ ਬਈ ਫੁੱਲ ਸਪੋਰਟ ਕਰਦਾ ਗਾ ਹੈ ਨਾ। ਅਤੇ
ਰਵੀ, ਇੱਕ ਇਹ ਵੀ ਆਪਾਂ ਦੱਸ ਦਈਏ ਜਾਂਦੇ ਜਾਂਦੇ, ਕਿਉਂਕਿ ਸਟਾਕ ਤੁਸੀਂ ਸਾਨੂੰ ਪਹਿਲਾਂ ਵੀ ਦਿਖਾਇਆ ਸੀ, ਬਹੁਤ ਵੱਡਾ ਤੁਹਾਡਾ ਸਟੋਰ ਆ ਜਿਹੜਾ ਆਪਾਂ ਦੇਖ ਕੇ ਆਏ ਹਾਂ, ਕਿਉਂਕਿ ਹਜੇ ਤੁਸੀਂ ਸਮਾਨ ਦੀ ਸੈਟਿੰਗ ਨਹੀਂ, ਆਪਾਂ ਕਿਤੇ ਪਾਸੇ ਤੁਸੀਂ ਦੱਸਿਆ ਸੀ ਵੀ ਆਪਾਂ ਸ਼ਿਫਟ ਕਰਨਾ।
ਹਾਂਜੀ ਹਾਂਜੀ
ਇੱਥੇ ਵੀ ਕੱਪ ਜਿਹੜੇ ਵੱਡੇ ਵੱਡੇ ਪਏ ਆ, ਇਹ ਕਿਹੜੇ ਕਿਹੜੇ ਸਾਈਜ਼ ਦੇ ਕੱਪ ਆ? ਜੇ ਕਿਸੇ ਨੇ ਤੁਹਾਡੇ ਤੋਂ ਉਹ ਕੋਈ ਔਨਲਾਈਨ ਵੀ ਇਹ ਮੰਗਵਾ ਸਕਦਾ ਕਿਵੇਂ?
ਹਾਂਜੀ ਹਾਂਜੀ ਬਈ ਆਪਾਂ ਔਨਲਾਈਨ ਵੀ ਕਰ ਦਿੰਦੇ ਹਾਂ, ਇਹ ਅਗਲੇ ਦੇ ਘਰੇ ਵੀ ਸਮਾਨ ਪਹੁੰਚਾ ਦਿੰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਨਹੀਂ ਇਹ
ਕੱਪ ਆਪਣੇ ਕੋਲੇ ਵੀ ਆਹ ਕਿਹੜੇ ਕੱਪ ਆ ਵੱਡੇ ਪਏ ਆ ਹੈ ਨਾ, ਆਹ ਕੱਪ ਪਿਆ ਛੇ ਫੁੱਟ ਦਾ, ਇਹ ਤੋਂ ਵੱਡਾ ਵੀ ਆਪਾਂ ਲਾ ਕੇ ਨਾ ਰੋਡ ਲਾ ਕੇ ਵੱਡਾ ਵੀ ਕਰ ਦਿੰਦੇ ਹਾਂ, ਕਿੱਡਾ ਬੰਦਾ ਓਡਾ ਕੱਪ ਵੀ ਕਰ ਦਾਂਗੇ।
ਅੱਛਾ ਅੱਛਾ ਅੱਛਾ
ਆਪਣੇ ਕੋਲੇ ਸਮਾਨ ਪਿਆ ਬਈ, ਸਟਾਕ ਆਪਣੇ ਕੋਲੇ ਬਹੁਤ ਪਿਆ।
ਅੱਛਾ ਅੱਛਾ ਠੀਕ ਹੈ। ਇਹ ਇਸ ਜਿਵੇਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਸਾਈਜ਼ ਵੱਧ ਜਾਂਦਾ।
ਹਾਂਜੀ ਹਾਂਜੀ, ਵਧਾ ਦਈਦਾ ਜੀ। ਆਪਣੇ ਕੋਲ ਕੱਪ ਕਿੱਡਾ ਮਰਜ਼ੀ, ਕਿੱਡਾ ਵੱਡਾ ਬੰਦਾ ਜਾਂ ਕਿੱਡਾ ਕਹਿਣਾ ਓਡਾ ਹੀ ਕੱਪ ਬਣਾ ਦਾਂਗੇ ਆਪਾਂ ਬਈ।
ਸਪੋਰਟਸ ਦਾ ਤੁਹਾਡੇ ਕੋਲੇ ਸਰ ਜਿੱਦਾਂ ਬੈਟ ਵਗੈਰਾ ਦੇਖਣ ਨੂੰ ਸਾਨੂੰ ਇੱਥੇ ਮਿਲ ਰਹੇ ਆ, ਜਾਂ ਹੋਰ ਫੁੱਟਬਾਲ ਵਗੈਰਾ, ਨੈਟ ਵਗੈਰਾ, ਸਪੋਰਟਸ ਦਾ ਸਾਰਾ ਸਮਾਨ ਹੀ ਅਵੇਲੇਬਲ ਹੋਊਗਾ?
ਹਾਂਜੀ ਹਾਂਜੀ, ਸਪੋਰਟਸ ਦਾ ਬਈ ਆਪਣੇ ਕੋਲੇ ਕਿਵੇਂ ਕ੍ਰਿਕਟ ਦਾ ਸਾਰਾ ਸਮਾਨ ਆਪਣੇ ਕੋਲੇ, ਮਤਲਬ ਕਿੱਟ ਵਗੈਰਾ ਹੋ ਗਈ, ਕਬੱਡੀ ਦਾ ਬਈ ਆਪਣੇ ਕੋਲੇ ਸਾਰਾ ਕਿਹੜੇ ਪਲੇਅਰ ਵਰਤਦੇ ਆ ਨਾ, ਨਿੱਕਰਾਂ ਵਗੈਰਾ ਪੂਰੀਆਂ ਟੋਪ ਦੀਆਂ ਨਿੱਕਰਾਂ ਵਗੈਰਾ, ਬੈਟ ਆਪਣੇ ਕੋਲੇ ਸਾਰੇ ਮਤਲਬ ਕਿਹੜੇ ਆਮ ਹੁਣ ਚੱਲਦੇ ਆ, ਜਾਦੂਗਰ ਐਚ ਡੀ ਅਤੇ ਹੋਰ ਆਪਣੇ ਕਿਸਾਨ ਹੋ ਗਏ, ਇਹ ਆਪਣੇ ਕੋਲੇ ਬੈਟ ਸਾਰੇ ਪਏ ਆ ਹੈ ਨਾ।
ਠੀਕ ਹੈ, ਠੀਕ ਹੈ।
ਅਤੇ ਸਿਕਸਰ ਵਗੈਰਾ ਦੇ, ਸੇਗਾ ਦੇ ਬੂਟ ਆਪਣੇ ਕੋਲੇ ਸਾਰੇ ਪਏ ਆ। ਅਤੇ ਦੂਜਾ ਔਰ ਸਟੱਡ ਫੁੱਟਬਾਲਾਂ ਲਈ ਸਟੱਡ ਅਤੇ ਕਿੱਟਾਂ ਵਗੈਰਾ ਆਪਾਂ ਸਪੈਸ਼ਲ ਬਈ ਦਰਜੀ ਆਪਣੇ ਕੋਲੇ, ਆਪਾਂ ਕਿੱਟਾਂ ਵਗੈਰਾ ਆਪਦਾ ਸਟਾਫ ਲੈ ਕੇ ਬਣਾ ਕੇ ਦਿੰਦੇ ਹਾਂ।
ਅੱਛਾ ਅੱਛਾ, ਅਤੇ ਔਨਲਾਈਨ ਦਾ ਕੀ ਪ੍ਰੋਸੈਸ ਹੁੰਦਾ ਵੀਰੇ? ਉਹਦਾ ਨੰਬਰ ਤੁਸੀਂ ਆਪਦਾ ਜਾਂ ਤਾਂ ਇੱਕ ਵਾਰੀ ਜ਼ਿਕਰ ਕਰ ਦਿਓ, ਜੇ ਕੋਈ ਸਾਡਾ ਜਿਹੜਾ ਕੋਈ ਵੀਰ ਸਾਡੇ ਨਾਲ ਜੁੜਿਆ, ਸਾਡਾ ਸਬਸਕ੍ਰਾਈਬਰ ਆ ਤੁਹਾਡੇ ਨੂੰ, ਜਾਂ ਸਾਡੇ ਮਾਧਿਅਮ ਰਾਹੀਂ ਕਿਸੇ ਨੇ ਤੁਹਾਡੀ ਵੀਡੀਓ ਵੇਖ ਕੇ ਕੋਈ ਮਾਲ ਸਮਾਨ ਮੰਗਵਾਉਣਾ ਚਾਹੁੰਦਾ, ਇੱਕ ਵਾਰੀ ਆਪਣਾ ਨੰਬਰ ਵੀ ਜਿਹੜਾ ਜ਼ਰੂਰ ਦੱਸ ਦਿਓ।
ਬਈ ਆਪਣਾ ਨਾ ਆਪਣੇ ਇਹਦਾ ਨਾਂ ਹੈਗਾ ਮੰਨ ਲਓ ਸਰਬ ਸਾਂਝਾ ਸਪੋਰਟਸ ਹਾਊਸ, ਪਿੰਡ ਅਕਾਲਗੜ੍ਹ। ਆਪਣਾ ਮੰਨ ਲਓ ਇਹ ਇੰਸਟਾਗ੍ਰਾਮ 'ਤੇ ਵੀ ਪੇਜ ਹੈਗਾ ਗਾ ਨਾ। ਅਤੇ ਆਪਣਾ ਕੰਟੈਕਟ ਨੰਬਰ ਹੈਗਾ ਪਚਾਨਵੇਂ ਨੌ ਤੇਈ ਬਵੰਜਾ ਪੰਜ ਬਾਨਵੇਂ, ਪਚਾਨਵੇਂ ਨੌ ਤੇਈ ਬਵੰਜਾ ਪੰਜ ਬਾਨਵੇਂ।
ਇੱਕ ਵਾਰੀ ਹੋਰ ਕਰ ਦਿਓ ਰਿਪੀਟ। ਰਵੀ, ਬਹੁਤ ਧੰਨਵਾਦ ਅੱਜ ਕੀਮਤੀ ਸਮੇਂ ਦੇ ਵਿੱਚੋਂ, ਕਿਉਂਕਿ ਹੁਣ ਟੂਰਨਾਮੈਂਟ, ਅੱਜ ਵੀ ਤੁਸੀਂ ਟੂਰਨਾਮੈਂਟ ਤੋਂ ਆਏ ਸੀ, ਚਲੋ ਸਬੱਬ ਬਣਿਆ ਤੇ ਸਾਨੂੰ ਵੀ ਐਂ ਹੁੰਦਾ ਇੱਕ ਵੀ ਅਸੀਂ ਵੀ ਕਿਸੇ ਉਸ ਭਰਾ ਦੀ ਕਰੀਏ ਜਿਹੜਾ ਵੀ ਕਿਸੇ ਦਲਦਲ ਚੋਂ ਨਿਕਲ ਕੇ ਅੱਜ ਇੱਕ ਨੌਜਵਾਨਾਂ ਨੂੰ ਸੇਧ ਦੇ ਰਿਹਾ।
ਹਾਂਜੀ ਹਾਂਜੀ
ਚਲੋ ਤੁਹਾਡਾ ਰੁਜ਼ਗਾਰ ਹੈ, ਅਸੀਂ ਕਹਿੰਦੇ ਵਾਹਿਗੁਰੂ ਦਿਨ ਦੁੱਗਣੀ ਤੁਸੀਂ ਰਾਤ ਚੌਗੁਣੀ ਤਰੱਕੀ ਕਰੋ ਤੇ ਇਸੇ ਤਰ੍ਹਾਂ ਤੁਸੀਂ ਜਿਹੜੇ ਗਰਾਊਂਡਾਂ ਦੇ ਨਾਲ ਜੁੜੇ ਰਹੋ ਤੇ ਸਾਨੂੰ ਵੀ ਜੇ ਕੋਈ ਇਸ ਤਰ੍ਹਾਂ ਦਾ ਪਲੇਅਰ ਜੇ ਕੋਈ ਇੰਨੀ ਮਿਹਨਤ ਕਰਦਾ ਤੇ ਦੱਸਿਆ ਕਰੋ, ਅਸੀਂ ਵੀ ਉਹਦੇ ਦਰਸ਼ਨ ਆ ਜਿਹੜੇ ਰੱਬੀ ਰੂਹ ਆ ਜਿਹੜੇ ਉਹ ਦਰਸ਼ਕਾਂ ਨੂੰ ਕਰਾ ਦਿਆ ਕਰੀਏ।
ਬਈ ਆਪਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਨਾ, ਅਤੇ ਬਾਈ ਹੋਰਾਂ ਦਾ ਚੈਨਲ ਆ Daily Report T V, ਸਾਰੇ ਭਰਾ ਨਾ ਕਿਹੜੇ ਮੇਰੇ ਨਾਲ ਵੀ ਜੁੜੇ ਆ ਹਨਾ, ਅਤੇ ਬਾਈ ਹੋਰਾਂ ਨੂੰ ਸਬਸਕ੍ਰਾਈਬਰ ਕਰੋ, ਵਧੀਆ ਆਪਣੇ ਭਰਾ ਹੋਰੀ ਹਨਾ ਬਾਈਟ ਕਰਦੇ ਆ, ਅਤੇ ਅਤੇ ਸਾਰੇ ਭਰਾ ਇਹਨਾਂ ਨੂੰ ਕਰੋ, ਅਤੇ ਜੇ ਕਿਸੇ ਪਲੇਅਰ ਨੇ ਇੰਟਰਵਿਊ ਵੀ ਕਰਾਉਣੀ ਹੋਈ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ ਹਨਾ। ਅਤੇ ਬਾਕੀ ਵੀ ਜਾਂਦਾ ਜਾਂਦਾ ਮੈਂ ਕਹਿੰਦਾ ਗਾ, ਮੇਰੇ ਪਿੰਡ ਦੀ ਬਈ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਕਿਉਂਕਿ ਮੈਂ ਮੇਰੇ ਪਿੰਡ ਦਾ ਵੀ ਨਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਪਿੰਡ ਦੇ ਬੰਦੇ ਦੀ ਹਰ ਇੱਕ ਦੀ ਬਹੁਤ ਸਪੋਰਟ ਆ ਬਈ। ਆਪਾਂ ਐ ਨਹੀਂ ਕਿ ਨਾਂ ਲਵਾਂਗੇ ਤਾਂ ਵੀ ਐਂ ਹੋ ਜੂ ਵੀ ਸਾਡਾ ਸਾਡਾ ਨਾਂ ਲੈਤਾ, ਜਿਹੜੇ ਹਾਂਜੀ ਕਿਹੜੇ ਬੰਦੇ ਦਾ ਨਾਂ ਵੀ ਨਹੀਂ ਲਿਆ ਨਾ ਬਈ ਮਾਫੀ ਹੈ ਨਾ, ਮਾਫੀ ਚਾਹੁੰਦੇ ਹਾਂ।
ਇਕੱਲੇ ਇਕੱਲੇ ਦਾ ਨਾਂ ਲੈਣਾ ਬਹੁਤ ਔਖਾ।
ਪਰ ਯਾਰ ਨਾ ਮੇਰਾ ਪਿੰਡ ਬਈ ਮੇਰੇ ਨਾਲ ਉਹਨਾਂ ਫੁੱਲ ਜਮਾਂ ਨਾਲ ਖੜਾ ਹੋਇਆ, ਕਿਹੜਾ ਗਾਲਾਂ ਕੱਢਦਾ ਸੀ ਪਰ ਐ
ਰਵੀ, ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਦੇ ਨਾਲ ਪਿੰਡ ਸਪੋਰਟ ਕਰਦਾ, ਹਰ ਇੱਕ ਬੰਦੇ ਦੀ ਪਿੰਡ ਵੀ ਸਪੋਰਟ ਨਹੀਂ ਕਰਦਾ।
ਹਾਂਜੀ ਹਾਂਜੀ ਯਾਰ ਬਾਈ ਮੇਰੇ ਪਿੰਡ ਟੂਰਨਾਮੈਂਟ ਹੁੰਦਾ ਹਨਾ, ਉਹਦੇ 'ਚ ਵੀ ਆਪਣੀ ਮਤਲਬ ਪੂਰਾ ਆਪਾਂ ਕਰਾਉਂਦੇ ਹਾਂ ਬਈ, ਬਾਬੇ ਜੀ ਦੀ ਸੇਵਾ ਕਰਦੇ ਹਾਂ ਨਾ, ਪਰ ਇਸ ਟਾਈਮ ਆਪਣੇ ਨਾਲ ਵੀ ਆਪਣਾ ਪਿੰਡ ਜਮਾਂ ਨਾਲ ਖੜਾ ਗਾ। ਕਹਿੰਦੇ ਨੇ ਕਿਹਦੇ ਨਾਲ ਪਿੰਡ ਖੜ੍ਹ ਜੇ, ਉਹ ਨਾਲ ਤਾਂ ਰੱਬ ਹੀ ਖੜ੍ਹ ਗਿਆ।
ਉਹਨੂੰ ਕਿਸੇ ਹਾਂ
ਹਾਂ, ਰੱਬ ਹੀ ਖੜ੍ਹ ਗਿਆ, ਬਸ ਰੱਬ ਹੀ ਖੜਾ ਮੇਰੇ ਨਾਲ ਤਾਂ ਬਈ। ਅਤੇ ਬਾਕੀ ਕਿਹੜੇ ਐਨ ਆਰ ਆਈ ਭਰਾ ਨਾ, ਬਸ ਉਹਨਾਂ ਦਾ ਬਈ ਆਪਾਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਬਾਕੀ ਬਈ ਮੇਰੀ ਫੈਮਿਲੀ ਤਾਂ ਰਹਿ ਹੀ ਗਈ ਸੀ ਨਾ, ਮੇਰੀ ਫੈਮਿਲੀ ਨੇ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ।
ਨਹੀਂ ਰਹਿ ਗਈ ਨਹੀਂ, ਫੈਮਿਲੀ ਦੀ ਸਪੋਰਟ ਨਾਲ ਹੀ ਅੱਜ ਆਪਾਂ ਇੱਥੇ ਬੈਠੇ ਆ,
ਹਾਂ, ਅਤੇ ਫੈਮਿਲੀ ਨੇ ਮੈਨੇ ਬਹੁਤ ਬਈ ਜ਼ਿਆਦਾ ਸਪੋਰਟ ਕੀਤੀ।
ਕਿਉਂਕਿ ਮਾੜੇ ਦੌਰ 'ਚ ਰਵੀ ਜਦੋਂ ਕੋਈ ਨਹੀਂ ਹੁੰਦਾ ਉਦੋਂ ਫ- ਪਰਿਵਾਰ ਹੀ ਹੁੰਦਾ, ਪਰਿਵਾਰ ਨੇ ਸਾਥ ਦਿੱਤਾ, ਜਿੰਦਾ ਰਹੇ ਆ ਤਾਂ ਜਿੱਥੇ ਆ।
ਹਾਂਜੀ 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 ਜੀ, ਮੇਰੇ ਮੰਨ ਲਓ ਮਿਸਿਜ ਹੋ ਗਈ, ਮੇਰਾ ਬੇਟਾ ਹੋ ਗਿਆ, ਮੇਰੇ ਬ੍ਰਦਰ ਹੋ ਗਿਆ ਨਿੱਕਾ ਉਹਨੇ, ਮੇਰੇ ਮੰਮੀ ਪਾਪਾ ਹੋ ਗਏ, ਮੇਰੇ ਦਾਦੀ ਹੋ ਗਏ, ਤਾਇਆ ਤਾਈ ਕੇ ਹੋ ਗਏ ਹੈ ਨਾ, ਉਹ ਹੋ ਗਏ।
ਹਾਂ, ਜਿੱਦਾਂ ਸਟੋਰ 'ਚ ਆਪਾਂ ਸਮਾਨ ਵੇਖਿਆ
ਹਾਂ, ਸਟੋਰ 'ਚ ਸਮਾਨ ਦਿਖਾਇਆ ਗਾ ਅਤੇ ਸਾਰਿਆਂ ਨੇ ਆਪਣੀ ਬਹੁਤ ਸਪੋਰਟ ਕੀਤੀ ਬਈ, ਆਪਾਂ ਨੂੰ ਰਿਸ਼ਤੇਦਾਰਾਂ ਨੇ ਵੀ ਬਹੁਤ ਸਪੋਰਟ ਕੀਤੀ। ਕਦੋਂ ਮਾੜਾ ਟਾਈਮ ਸੀ, ਕਈ ਮਾੜੇ ਟਾਈਮ 'ਚ ਛੱਡ ਜਾਂਦੇ ਹੁੰਦੇ ਨਾ, ਪਰ ਆਪਾਂ ਨੂੰ ਛੱਡਿਆ ਨਹੀਂ ਕਿਸੇ ਨੇ ਬਈ ਮਾੜੇ ਟਾਈਮ 'ਚ।
ਤਾਂ ਹੀ ਅੱਜ ਕੰਮ।
ਮਾੜੇ ਟਾਈਮ 'ਚ ਬਈ ਕਿੰਨੇ ਛੱਡਿਆ ਨਹੀਂ, ਆਪਣੀ ਸਪੋਰਟ ਕੀਤੀ। ਅਤੇ ਬਸ ਅੱਜ ਆਪਾਂ ਵੇਖ ਲਓ ਆਪਣਾ ਘਰ, ਘਰੇ ਵੇਖ ਲਓ ਤੁਸੀਂ ਕਿੰਨਾ ਕਿੰਨਾ ਸਮਾਨ ਪਿਆ, ਆਪਾਂ ਫੁੱਲ ਤਗੜਾ ਸਟੋਰ ਕਰਤਾ ਬਈ। ਅਤੇ ਤੁਹਾਨੂੰ ਬਹੁਤ ਜਲਦੀ ਆਪਾਂ ਇੱਕ ਨਵੇਂ ਮੰਨ ਲਓ ਸਟੇਸ਼ਨ 'ਤੇ ਦਿਖਾਵਾਂਗੇ, ਤੁਹਾਨੂੰ ਸੱਦਾਂਗੇ ਸਾਰੇ ਭਰਾਵਾਂ ਨੂੰ।
ਮਿਹਰਬਾਨੀ, thank you.